ਸਤਿ ਸ਼੍ਰੀ ਅਕਾਲ ਸੰਡੀ ਬਾਈ।
ਕੀ ਹਾਲ ਚਾਲ ਹੈ ਵੀਰ ਜੀ?
ਵਧੀਆ ਜੀ ਵਧੀਆ। ਸਤਿ ਸ਼੍ਰੀ ਅਕਾਲ ਠਾਕੁਰ ਸਾਹਿਬ, ਕਿਵੇਂ ਹੋ?
ਵਧੀਆ ਭਾਈ, ਤੁਸੀਂ ਦੱਸੋ?
ਆਈ ਗਏ?
ਹਾਂਜੀ ਹਾਂਜੀ ਵੀਰ।
ਦੇਖੋ ਬਾਈ ਦੀ ਕੁਆਲਿਟੀ ਦੇ ਵਿੱਚ ਬੱਚਿਆਂ ਦੀ ਗੱਲ ਕਰਾਂ ਮੈਂ, ਠਾਕੁਰ ਸਾਹਿਬ ਲਵੇ ਤਾਂ Gaddi, ਜਿਹੜਾ ਆਪਾਂ TMB ਕਹਿ ਦਿੰਦੇ ਆ, ਠੀਕ ਹੈ ਨਾ? ਤੇ ਆਪਾਂ ਇੱਕ ਹੋਰ ਇਹਦੇ ਵਿੱਚ ਬੋਲਿਆ ਜਾਂਦਾ ਨੇਪਾਲ ਦੀ ਲੈਂਗੁਏਜ ਤੇ ਆਪਣੀ ਹਿਮਾਲਿਅਨ ਦੀ ਲੈਂਗੁਏਜ ਵਿੱਚ ਭੂਤੀਆ, ਇਹ ਡੌਗ ਆਉਣਗੇ, ਠੀਕ ਹੈ ਨਾ? ਤੇ ਪੰਜਾਬ ਦੇ Gaddi ਦਾ ਅਲੱਗ ਹੁੰਦਾ ਆ ਕੁਆਲਿਟੀ। ਇਹ TM ਤੇ ਭੇੜੀਏ ਦੇ ਨੰਬਰ ਆਪਾਂ ਕਹਿ ਦਈਏ ਭੂਤੀਆ, ਉਹਦੇ ਵਿੱਚ ਕੁਆਲਿਟੀ ਦੇ ਵਿੱਚ ਬੱਚੇ ਆਏ ਨੇ। ਬਾਈ ਜੀ, ਬੱਚਾ ਘੁਮਾ ਕੇ ਦਿਖਾ ਦਿਓ। ਦੇਖੋ ਬਾਈ ਜੀ, ਬੱਚਾ ਇੱਕ, ਠੀਕ ਹੈ ਨਾ, ਡਾਰਕ ਰੈੱਡ ਕਲਰ ਦੇ ਵਿੱਚ, ਇੱਕ ਬਲੈਕ ਵਾਈਟ ਦੇ ਵਿੱਚ ਹੈ। ਬਾਕੀ ਇੱਧਰ ਸ਼ੰਟੀ ਭਾਜੀ ਲਵੇ ਫਰੈਂਚ ਹੈ ਤੇ ਸਿੱਜੂ ਹੈ। ਤੇ ਆਪਾਂ ਰੇਟ ਦੀ ਗੱਲ ਕਰਦੇ ਆ। ਸ਼ੰਟੀ ਭਾਜੀ, ਰੇਟ ਦੱਸਿਓ ਸਿੱਜੂ ਦਾ ਫੇਰ ਦਾ।
ਭਾਜੀ, 10,000 ਰੁਪਏ ਦਾ ਮੇਲ ਹੈ ਜੀ ਤੇ ਸਿੱਜੂ ਦਾ ਔਰ ਫ੍ਰੈਂਚ ਬੁਲਡੌਗ ਦਾ 12,000 ਰੁਪਏ ਦਾ ਮੇਲ ਹੈ।
12 ਦਾ ਮੀਲ, ਠੀਕ ਹੈ ਨਾ?
ਹਾਂਜੀ,
ਬਾਈ ਜੀ, ਬੱਚੇ ਘੁਮਾ ਕੇ ਦਿਖਾ ਦਿਓ। ਤੇ ਭਾਜੀ, ਆਹ ਇੱਧਰ Gaddi ਦੇ ਬੱਚੇ ਦਾ ਭਾਜੀ ਕੀ ਰੇਟ ਹੈ?
25,000 ਰੁਪਏ ਮੇਲ ਹੈ ਜੀ, 18,000 ਰੁਪਏ ਫੀਮੇਲ ਹੈ।
ਠੀਕ ਹੈ ਜੀ।
ਇਹ ਵੀ ਮੌਕੇ ਦਾ ਰੇਟ ਆ ਸਰ।
ਅੱਜ ਮੌਕੇ ਦਾ ਰੇਟ ਆ, ਠੀਕ ਹੈ ਨਾ?
ਹਾਂਜੀ ਹਾਂਜੀ
ਬਾਕੀ ਭਾਜੀ, ਜੇ ਸੇਲ ਹੋ ਗਏ ਤਾਂ ਉਹਦਾ ਕੋਈ ਰੇਟ ਨਹੀਂ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਮੌਕੇ ਤੇ ਕੁਆਲਿਟੀ ਦਾ ਰੇਟ ਹੈ ਜੀ।
ਇਹ ਮੌਕੇ ਦੇ ਕੁਆਲਿਟੀ ਦਾ ਰੇਟ ਆ।
ਜੀ,
ਬਾਕੀ ਭਾਜੀ, ਸ਼ੰਟੀ ਭਾਜੀ, ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਆਲ ਬਰੀਡ ਦਾ ਕੰਮ ਕਰਦੇ ਜੀ।
ਹਾਂਜੀ, ਠੀਕ ਹੈ,
ਡਿਲੀਵਰੀ ਆਲ ਓਵਰ ਇੰਡੀਆ, ਜਦੋਂ ਮਰਜ਼ੀ ਜਿੱਥੇ ਮਰਜ਼ੀ ਮੰਗਵਾ ਲਓ।
ਠੀਕ ਹੈ,
ਨੈਕਸਟ ਹਾਂ
ਡਿਲੀਵਰੀ ਚਾਰਜਸ ਜਿਹੜੇ ਉਹ ਐਕਸਟਰਾ ਹੋਣਗੇ।
ਠੀਕ ਹੈ। ਤੇ ਕੰਟੈਕਟ ਨੰਬਰ ਦੱਸ ਦਿਓ ਆਪਣਾ।
ਹਾਂਜੀ, 9888878879।
ਵਿਤਨ TM
ਠੀਕ ਹੈ। ਆਲ ਬਰੀਡ ਦੇ ਵਿੱਚ ਬਾਈ ਦਾ ਸ਼ੰਟੀ ਭਾਜੀ ਤੇ ਠਾਕੁਰ ਸਾਹਿਬ ਇਕੱਠੇ ਨੇਗੇ, ਠੀਕ ਹੈ ਨਾ? ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਤੇ ਠਾਕੁਰ ਸਾਹਿਬ, ਆਪਣਾ ਨੰਬਰ ਦੱਸ ਦਿਓ।
6239774264।
ਨੀਚੇ ਵੀਡੀਓ ਦੇ ਵਿੱਚ ਦੋਨੇ ਬਾਈਆਂ ਦਾ ਨੰਬਰ ਚੱਲਦਾ ਰਹੂਗਾ। ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਆ, ਆਲ ਪੱਪੀ ਅਵੇਲੇਬਲ ਇਸ ਟਾਈਮ ਜਿਹੜੇ ਹੈਗੇ ਨੇ, ਜੋ ਉਹਨਾਂ ਦੀ ਗੱਲ ਚੱਲਦੀ ਸੀ ਉਹਨਾਂ ਦਾ ਰੇਟ। ਠੀਕ ਆ, ਓਕੇ ਸ਼ੰਟੀ ਭਾਜੀ, ਓਕੇ ਠਾਕੁਰ ਸਾਹਿਬ।
ਜੀ ਬਿਲਕੁਲ, thank you ਜੀ, ਓਕੇ ਜੀ।
ਓਕੇ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਲੱਕੀ ਬਾਈ, ਕੀ ਹਾਲ ਚਾਲ ਹੈ? ਹੋਰ ਵੀਰੇ, ਕਿਵੇਂ ਹੋ?
ਸਤਿ ਸ਼੍ਰੀ ਅਕਾਲ। ਕੈਮ ਵਧੀਆ ਵਧੀਆ ਬਾਈ।
ਪਹੁੰਚ ਗਏ Dog Show ਤੇ?
ਹਾਂਜੀ।
ਬਾਈ ਲੈ ਕੇ ਆਇਆ, ਦੇਖੋ ਬਾਈ ਜੀ, Golden Retriever ਦਾ ਬੱਚਾ, ਠੀਕ ਹੈ? ਤੁਸੀਂ ਕੁਆਲਿਟੀ ਚੈੱਕ ਹੀ ਕਰ ਸਕਦੇ ਹੋ, ਠੀਕ ਹੈ ਨਾ? ਤੇ ਬਾਕੀ ਹਸਕੀ ਦਾ ਬੱਚਾ ਹੈ, ਠੀਕ ਹੈ ਨਾ? ਨੀਚੇ ਜਰਮਨ ਦੇ ਬੱਚੇ ਵੀ ਪਏ ਨੇ, ਇੱਧਰ ਲੈਬਰੇ ਬੱਚੇ ਵੀ ਪਏ ਨੇ। ਬਾਕੀ ਬਾਈ ਨਾਲ ਆਹ Golden Retriever ਦੇ ਬੱਚੇ ਵੀ ਪਏ ਨੇ। ਬਾਕੀ ਆਪਾਂ ਗੱਲ ਕਰਦੇ ਆ ਬਾਈ ਨਾਲ। ਬਾਈ ਜੀ, Golden Retriever ਦਾ ਮੇਲ ਦਾ, ਫੀਮੇਲ ਦਾ ਕੀ ਪ੍ਰਾਈਸ ਸੀ?
ਫੀਮੇਲ ਤਾਂ ਹੈਗੀ ਜੀ 15 10,000 ਦੀ, ਮੇਲ ਹੈਗਾ 15,000।
15,000 ਦਾ। ਤੇ ਬਾਕੀ ਬੱਚਾ ਬਾਈ ਜੀ ਘੁਮਾ ਕੇ ਦਿਖਾ ਦਿਓ, ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ, ਠੀਕ ਹੈ ਨਾ?
ਹਾਂ ਜੀ, ਟੌਪ ਕੁਆਲਿਟੀ ਮਿਲੂ ਜੀ ਪੂਰੀ।
ਆਹ ਹਸਕੀ ਦਾ ਵੀਰੇ, ਮੇਲ ਫੀਮੇਲ, ਕੀ ਪ੍ਰਾਈਸ ਵੀਰੇ?
ਇਹ ਹਸਕੀ ਫੀਮੇਲ ਆ ਜੀ, ਇਹ 12,000 ਦੀ ਆ ਜੀ।
12,000 ਰੁਪਏ, ਬਲੂ ਆਈਜ਼, ਠੀਕ ਹੈ ਬ੍ਰਦਰ।
ਹਾਂਜੀ ਹਾਂ,
ਤੇ ਬਾਕੀ ਬਾਈ ਜੀ, ਆ ਵੀ ਰਿਟਰੀਵਰ ਦੇ ਬੱਚੇ ਦਾ ਕੀ ਪ੍ਰਾਈਸ ਹੈ? ਸੇਮ ਹੀ ਹੈ?
ਹਾਂਜੀ ਸੇਮ ਹੀ ਹੈ, ਸੇਮ ਆ ਜੀ।
ਠੀਕ ਹੈ ਵੀਰੇ। ਆਹ ਹਸਕੀ ਦੇ ਬੱਚੇ ਵੀ ਪਏ ਨੇ, ਠੀਕ ਹੈ। ਆਹ ਲੈਬਰੇ ਫੀਮੇਲ ਦਾ ਕੀ ਪ੍ਰਾਈਸ ਹੈ ਵੀਰੇ?
ਲੈਬਰੇ ਫੀਮੇਲ 7000 ਆ ਜੀ।
ਠੀਕ ਹੈ।
ਤੇ ਉਹ ਬਲੈਕ ਵਾਈਟ ਬੱਚਾ 20,000 ਰੁਪਏ, ਬਲੂ ਆਈਜ਼, ਠੀਕ ਹੈ ਨਾ?
ਉਹ 20,000 ਆ ਜੀ। ਹਾਂਜੀ ਹਾਂ।
ਇਹ ਜਰਮਨ ਵੀਰੇ ਕਿਹੜੇ ਕੋਟ ਦੇ ਬੱਚੇ ਨੇਗੇ?
ਜਰਮਨ ਡਬਲ ਕੋਟੀਆ ਬੱਚੇ ਹੋ ਗਏ ਅੱਜ 27 28 ਦਿਨਾਂ ਦੇ ਹੀ।
ਅੱਛਾ, ਕੀ ਪ੍ਰਾਈਸ ਹੈ?
ਤੇ ਇਹ ਮੇਲ ਹੈਗਾ 10,000 ਦਾ, ਫੀਮੇਲ 6000 ਦੀ ਹੈ ਜੀ।
ਠੀਕ ਹੈ, ਤੇ ਬਾਕੀ ਬਾਈ ਨਾਲ ਗੱਲ ਕਰਦੇ ਹਾਂ, ਬਾਈ ਦਾ ਕੰਟੈਕਟ ਨੰਬਰ ਪੁੱਛਦੇ ਹਾਂ। ਬਾਈ ਜੀ, ਕੰਟੈਕਟ ਨੰਬਰ ਦੱਸ ਦਿਓ।
8872401302।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ?
ਹਾਂਜੀ ਹਾਂ ਜੀ ਜੀ, ਓਕੇ ਵੀਰੇ।
ਆਲ ਬਰੀਡ ਦੇ ਵਿੱਚ ਕੰਮ ਹੈ, ਠੀਕ ਹੈ। ਓਕੇ ਵੀਰੇ, ਓਕੇ ਵੀਰੇ। ਸਤਿ ਸ਼੍ਰੀ ਅਕਾਲ ਸਣੀ ਭਾਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਔਰ ਪਹੁੰਚ ਗਏ Dog Show ਤੇ?
ਹਾਂਜੀ ਭਾਜੀ।
ਦੇਖੋ ਬਾਈ ਜੀ, ਬੱਚੇ ਬਾਈ ਜੀ ਲੈ ਕੇ ਆਏ ਨੇ ਹਸਕੀ ਦੇ, ਠੀਕ ਹੈ। ਇੱਕ ਰੈੱਡ ਵਾਈਟ ਬੱਚਾ ਹੈ, ਇੱਕ ਬਲੈਕ ਵਾਈਟ ਬੱਚਾ, ਬਲੂ ਆਈਜ਼ ਦੇ ਵਿੱਚ ਨੇ ਬੱਚੇ। ਘੁਮਾ ਕੇ ਦਿਖਾ ਦਿਓ ਭਾਜੀ। ਦੇਖੋ ਬਾਈ ਜੀ, ਕੁਆਲਿਟੀ ਦੇ ਵਿੱਚ ਬੱਚੇ ਨੇ ਪੂਰੇ, ਤੁਸੀਂ ਦੇਖ ਹੀ ਸਕਦੇ ਹੋ। ਤੇ ਬਾਕੀ ਗੱਲ ਕਰਦੇ ਵੀਰੇ, ਬ੍ਰਦਰ, ਮੇਲ ਫੀਮੇਲ ਦਾ ਕੀ ਪ੍ਰਾਈਸ ਹੈ?
ਮੇਲ ਹੈਗਾ ਭਾਜੀ 30,000 ਦਾ, 30,000, ਫੀਮੇਲ ਹੈਗੀ 28,000।
ਠੀਕ ਹੈ, ਠੀਕ ਹੈ, 28 ਦੀ। ਬਾਈ ਜੀ, ਵਿਦ ਕੇਸੀ ਜਾਂ ਨਾਨ ਕੇਸੀ?
ਹਾਂਜੀ। ਨਹੀਂ, ਨਾਨ KCI ਆ ਭਾਜੀ।
ਨਾਨ ਕੇਸੀ। ਜੇ ਕੇਸੀ ਬੱਚੇ ਲੈਣੇ ਹੋਣ ਵੀਰੇ, ਉਹਦਾ ਕੀ ਚਾਰਜਿੰਗ,
ਹਾਂਜੀ। ਮਿਲ ਜਾਂਦਾ KCI ਦਾ, ਐਕਸਟਰਾ ਚਾਰਜ ਲੱਗੂਗਾ KCI ਦਾ।
ਕੀ ਚਾਰਜਿੰਗ ਬਾਈ?
4000 ਐਕਸਟਰਾ ਲੱਗੂ, 4000 ਐਕਸਟਰਾ ਲੱਗੂਗਾ।
4000 ਰੁਪਏ। ਠੀਕ ਹੈ, ਤੇ ਆਪਣਾ ਸਪੈਸ਼ਲ ਹਸਕੀ ਦੇ ਵਿੱਚ ਹੀ ਬਰੀਡਿੰਗ ਹੈ ਨਾ ਆਪਣੀ?
ਹਾਂਜੀ, ਹਸਕੀ ਚਾਹੀਏ ਆ।
ਤੇ ਮੈਂ ਬਾਕੀ ਸਟਾਕ ਬਾਈ ਜੀ ਲੈ ਕੇ ਆਇਆ ਹੋਇਆ, ਵੈਸੇ ਤਾਂ ਸਪੈਸ਼ਲ ਹਸਕੀ ਦੇ ਵਿੱਚ ਹੈ। ਬਾਕੀ ਇਹ Chow Chow ਦਾ ਬੱਚਾ ਵੀ ਆ ਬਾਈ ਲਵੇ, ਠੀਕ ਹੈ। ਜਰਮਨ ਦੇ ਬੱਚੇ ਵੀ ਪਏ ਨੇਗੇ। ਇਹ ਟਵਾਈ ਦੇ ਬੱਚੇ ਆ ਭਾਜੀ, ਠੀਕ ਹੈ ਨਾ?
ਹਾਂਜੀ।
ਆਹ ਕਲਚਰ ਪਾਉਣ ਦੇ ਵਿੱਚ ਬੱਚਾ ਹੈ, ਠੀਕ ਹੈ ਨਾ?
ਕਲਚਰ ਪਾਵਾਂ।
ਬਾਈ ਨੇ ਰੇਟ ਦੱਸ ਦਿੱਤਾ ਹਸਕੀ ਦਾ ਬਾਈ ਜੀ, Chow Chow ਦਾ ਮੇਲ ਦਾ
Chow Chow ਦਾ ਮੇਲ ਦਾ 20,000 ਰੁਪਇਆ ਭਾਜੀ, 20,000।
20,000 ਰੁਪਿਆ। ਤੇ ਕਲਚਰ ਪਾਉਣ ਦਾ ਭਾਜੀ 12,000 ਰੁਪਿਆ।
ਇਹ ਹੈਗਾ 12,000 ਰੁਪਇਆ ਭਾਜੀ।
ਜਰਮਨ ਭਾਜੀ ਕਿਹੜੇ ਕੋਟ ਦੇ ਵਿੱਚ ਬੱਚੇ ਨੇ?
ਜਰਮਨ ਡਬਲ ਕੋਟ ਦੇ ਵਿੱਚ ਆ ਭਾਜੀ।
ਕੀ ਮੇਲ ਫੀਮੇਲ ਦਾ ਕੀ ਪ੍ਰਾਈਸ ਭਾਜੀ?
ਮੇਲ ਦਾ ਹੈਗਾ ਭਾਜੀ 14,000 ਰੁਪਇਆ, ਫੀਮੇਲ ਦਾ ਹੈਗਾ 9,000 ਰੁਪਇਆ।
ਠੀਕ ਹੈ, ਫੀਮੇਲ ਦਾ? ਠੀਕ ਹੈ।
ਹਾਂਜੀ।
ਤੇ ਬਾਈ ਜੀ ਨਾਲ ਬਾਕੀ ਤੁਸੀਂ ਕੰਟੈਕਟ ਕਰ ਸਕਦੇ ਹੋ, ਬਾਈ ਦਾ ਨੰਬਰ ਪੁੱਛਦੇ ਆ। ਬਾਈ ਜੀ, ਨੰਬਰ ਦੱਸ ਦਿਓ।
8437480906।
ਠੀਕ ਹੈ, ਤੇ ਬਾਈ ਜੀ ਦੀ ਲੋਕੇਸ਼ਨ ਕੀ ਪੈ ਜਾਂਦੀ ਹੈ ਬਾਈ ਜੀ?
ਲੋਕੇਸ਼ਨ ਆਪਣੀ ਫਗਵਾੜਾ ਭਾਜੀ।
ਫਗਵਾੜਾ, ਖਾਸ ਫਗਵਾੜਾ ਹੀ ਪੈ ਜਾਂਦੀ ਹੈ ਬਾਈ ਜੀ। ਬਾਈ ਦਾ ਬਾਕੀ ਆ ਕਾਰਡ ਹੈ, ਤੁਸੀਂ ਇੱਥੋਂ ਸਕਰੀਨਸ਼ਾਟ ਲੈ ਸਕਦੇ ਹੋ। ਬਾਕੀ ਬਾਈ ਜੀ ਦੇ ਆਲ ਓਵਰ ਇੰਡੀਆ ਡਿਲੀਵਰੀ ਹੈ ਨਾ?
ਹਾਂਜੀ ਭਾਜੀ, ਆਲ ਓਵਰ, ਜਿੱਥੇ ਮਰਜ਼ੀ ਹੋਵੇ ਡਿਲੀਵਰੀ ਆਲ ਓਵਰ ਹੀ ਆ।
ਇੰਡੀਆ ਡਿਲੀਵਰੀ ਹੈ, ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਨੇ ਆਪਣੀ ਲੋਕੇਸ਼ਨ ਵੀ ਦੱਸਤੀ, ਕੰਟੈਕਟ ਨੰਬਰ ਵੀ ਦੱਸਤਾ। ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਸਪੈਸ਼ਲ ਹਸਕੀ ਦਾ ਬੱਚਾ ਹਰ ਟਾਈਮ ਅਵੇਲੇਬਲ ਮਿਲ ਜਾਂਦਾ। ਓਕੇ ਸਨੀ ਬਾਈ।
ਓਕੇ ਜੀ ਭਾਜੀ।
ਸਤਿ ਸ਼੍ਰੀ ਅਕਾਲ ਅੰਸ਼ੁਲ ਭਾਜੀ, ਕੀ ਹਾਲ ਚਾਲ ਹੈ?
ਵਧੀਆ ਭਾਜੀ, ਵਧੀਆ ਜੀ।
ਔਰ ਪਹੁੰਚੀ ਗਏ Dog Show ਤੇ?
ਬਿਲਕੁਲ ਬਿਲਕੁਲ ਭਾਜੀ, ਆ ਗਏ ਜੀ।
ਦੇਖੋ ਬਾਈ ਜੀ, ਬਾਈ ਜੀ ਲੈ ਕੇ ਆਏ ਨੇ ਇੱਕ ਯੂਨਿਕ ਜੀ ਚੀਜ਼ ਜਿਹਨੂੰ ਕਹਿੰਦੇ ਨੇ ਆਪਾਂ ਐਗਜ਼ੋਟਿਕ, ਠੀਕ ਹੈ ਨਾ? ਤੁਸੀਂ ਦੇਖ ਹੀ ਸਕਦੇ ਹੋ। ਭਾਜੀ, ਫੀਮੇਲ ਹੈ ਕਿ ਮੇਲ ਹੈ?
ਇਹ ਮੇਲ ਹੈ ਭਾਜੀ।
ਮੇਲ ਹੈ, ਸਟੱਡ ਸਰਵਿਸ ਵਾਸਤੇ ਹੈ, ਠੀਕ ਹੈ ਨਾ?
ਹਾਂਜੀ ਹਾਂਜੀ।
ਭਾਜੀ, ਪੱਪ ਡੀਲ ਹੈ ਜਾਂ ਇਹ ਕੈਸ਼ ਤੇ ਮੀਟਿੰਗ ਕਰਾਉਂਦੇ ਹੋ?
ਕੈਸ਼ ਤੇ ਮੀਟਿੰਗ ਹੈ ਭਾਜੀ।
ਠੀਕ ਹੈ ਨਾ? ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ। ਇਹਨੂੰ ਨਾ ਮਾਰਲੇ ਕਲਰ ਕਹਿ ਜਾਂਦੇ ਆ, ਰੈੱਡ ਮਾਰਲੇ ਦੇ ਵਿੱਚ ਆ ਜਾਂਦਾ ਬੱਚਾ। ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਅੱਛੀ ਬਲੱਡ ਲਾਈਨ ਹੈ,
ਟ੍ਰਿਪਲ ਬਲੱਡ ਦਾ ਬੱਚਾ ਭਾਜੀ।
ਟ੍ਰਿਪਲ ਬਲੱਡ ਦਾ, ਠੀਕ ਹੈ ਨਾ? ਤੇ ਬਾਕੀ ਆਪਾਂ ਬੱਚੇ ਵੀ ਦਿਖਾਈ ਦਿੰਦੇ ਆ ਬਾਈ ਜੀ।
ਹਾਂਜੀ ਹਾਂਜੀ ਭਾਜੀ।
ਬੱਚੇ ਦੇਖੋ, ਨਾਲ ਜੋੜ ਲਿਓ ਵੀਰੇ ਬੱਚੇ ਦੋਨੇ ਨੇ। ਦੇਖੋ ਬਾਈ ਜੀ, ਮਾਰਲੇ ਕਲਰ ਦੇ ਵਿੱਚ ਬੱਚੇ ਨੇਗੇ। ਬਾਈ ਜੀ, ਘੁਮਾ ਕੇ ਦਿਖਾ ਦਿਓ ਬੱਚੇ।
ਤੁਸੀਂ ਦੇਖ ਹੀ ਸਕਦੇ ਹੋ ਕੁਆਲਿਟੀ। ਤੇ ਬਾਕੀ ਬਾਈ ਜਦੋਂ ਇੱਕ ਬੱਚਾ ਆ ਵੀ ਪਿਆ ਆ ਮਾਰਲੇ ਕਲਰ ਦੇ, ਦੋ ਬੱਚੇ ਆ ਵੀ ਪਏ ਨੇਗੇ, ਠੀਕ ਹੈ ਨਾ। ਤਾਂ ਆਪਾਂ ਗੱਲ ਕਰਦੇ ਆ ਵੀਰੇ ਮੇਲ ਫੀਮੇਲ ਦਾ ਪ੍ਰਾਈਸ ਭਾਜੀ ਅੰਸ਼ੁਲ।
ਭਾਜੀ, ਜਿਹੜਾ ਮੇਲ ਦਾ ਪ੍ਰਾਈਸ ਰੱਖਿਆ ਆਪਾਂ 20,000 ਰੱਖਿਆ, ਫੀਮੇਲ ਦਾ 15,000।
ਠੀਕ ਹੈ ਜੀ, ਠੀਕ ਹੈ। ਤੇ ਆਪਣਾ ਸਪੈਸ਼ਲਟੀ ਫਰੈਂਚ ਦੇ ਵਿੱਚ ਹੀ ਕੰਮ ਹੈ ਨਾ ਆਪਣਾ?
ਹਾਂਜੀ, ਕੱਲਾ ਫ੍ਰੈਂਚ ਦੇ ਵਿੱਚ ਕੰਮ ਹੈ ਭਾਜੀ ਆਪਣਾ।
ਠੀਕ ਹੈ, ਤੇ ਫਰੈਂਚ ਦੇ ਵਿੱਚ ਸਪੈਸ਼ਲਟੀ ਕੰਮ ਹੈ ਆਪਣਾ। ਤੇ ਬਾਕੀ ਬਾਈ ਜੀ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਦੱਸਿਆ ਸੀਗਾ?
ਮੇਲ ਦਾ ਭਾਜੀ 20 ਰੱਖਿਆ, ਫੀਮੇਲ ਦਾ 15।
ਠੀਕ ਹੈ, ਤੇ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਬਿਲਕੁਲ ਬਿਲਕੁਲ ਭਾਜੀ।
ਠੀਕ ਹੈ, ਤੇ ਬਾਕੀ ਬਾਈ ਜੀ ਅੰਸ਼ੁਲ ਭਾਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਮੇਰਾ ਕੰਟੈਕਟ ਨੰਬਰ ਹੈ ਭਾਜੀ 7999996692।
ਠੀਕ ਹੈ, ਤੇ ਬਾਈ ਜੀ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦੇਣਾ?
ਹਾਂਜੀ ਭਾਜੀ।
ਠੀਕ ਹੈ, ਓਕੇ ਭਾਜੀ, thank you.
Okay ਭਾਜੀ।
ਸਤਿ ਸ਼੍ਰੀ ਅਕਾਲ ਪ੍ਰਿੰਸ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਹੋਰ ਪਹੁੰਚ ਹੀ ਗਏ Dog Show ਤੇ?
ਹਾਂਜੀ ਹਾਂਜੀ
ਦੇਖੋ ਬਾਈ ਜੀ, ਬਾਈ ਜੀ ਲੈ ਕੇ ਆਏ ਨੇ ਅੱਜ ਲੈਬਰੇ ਦਾ ਸਟਾਕ ਆ ਬਾਈ ਲਵੇ। ਤੇ ਬਾਈ ਜੀ ਟੌਏ ਕਲਚਰ, ਠੀਕ ਹੈ, ਟੌਏ ਕਲਚਰ ਆ ਨੀਚੇ ਲੈਬਰੇ ਤੁਸੀਂ ਦੇਖ ਹੀ ਸਕਦੇ ਹੋ।
ਹਾਂਜੀ ਹਾਂਜੀ
ਤੁਸੀਂ ਕਲਰ ਤਾਂ ਦੇਖਿਆ ਹੋਊਗਾ ਬਾਈ ਜੀ, ਮਿਲਕੀ ਵਾਈਟ ਕਲਰ ਹੈ ਇਹ, ਠੀਕ ਆ ਬਾਈ ਜੀ। ਆ ਬੱਚਾ ਬਾਈ ਜੀ ਘੁਮਾ ਕੇ ਦਿਖਾ ਦਿਓ। ਦੇਖੋ ਬਾਈ ਜੀ, ਇਹ ਮਿਲਕੀ ਵਾਈਟ ਕਲਰ ਦੇ ਵਿੱਚ ਹੈ ਨਾ ਬੱਚਾ ਮੇਰਾ ਤੇਰਾ, ਠੀਕ ਹੈ।
ਹਾਂਜੀ ਹਾਂਜੀ।
ਇੱਕ ਤਾਂ ਗੋਲਡਨ ਕਲਰ ਆਉਂਦਾ, ਬਲੈਕ ਕਲਰ ਆਉਂਦਾ, ਠੀਕ ਹੈ ਨਾ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ। ਬ੍ਰਦਰ ਲੈਬਰੇ ਮੇਲ ਦਾ ਕੀ ਪ੍ਰਾਈਸ ਹੈ?
ਇਹਦਾ 12,000 ਰੁਪਏ।
12,000 ਰੁਪਇਆ। ਤੇ ਫੀਮੇਲ ਦਾ?
ਫੀਮੇਲ ਹੈ ਨਹੀਂ ਵੀਰੇ, ਮੇਲ ਹੈ।
ਫੀਮੇਲ ਹੈ ਨਹੀਂ। ਤੇ ਬਾਕੀ ਬਾਈ ਜੀ ਇਹਦਾ ਟੌਏ ਕਲਚਰ ਦੇ ਬੱਚੇ ਦਾ ਕੀ ਪ੍ਰਾਈਸ ਹੈ?
ਇਹਦਾ 10,000।
10,000, ਠੀਕ ਹੈ।
ਹਾਂਜੀ,
ਤਾਂ ਬੱਚੇ ਘੁਮਾ ਕੇ ਦਿਖਾ ਦਿਓ ਵੀਰੇ। ਮੇਲ ਹੈ ਭਾਈ ਜੀ?
ਮੇਲ ਹੀ ਮੇਲ।
ਮੇਲ ਹੀ ਹੈ ਦੋਨੇ।
ਹਾਂਜੀ,
ਦਿਖਾ ਦਿਓ ਭਾਜੀ ਇਹ ਵੀ ਘੁਮਾ ਕੇ। ਤੇ ਭਾਜੀ Golden Retriever ਦਾ, Golden Retriever
ਫੀਮੇਲ ਆਈ ਉਹ, ਫੀਮੇਲ ਹੀ।
ਹੈ ਜੀ ਫੀਮੇਲ, ਕੀ ਰੇਟ ਭਾਜੀ?
ਹਾਂਜੀ, 7000 ਰੁਪਏ।
7000 ਰੁਪਏ। ਤੇ ਬਾਕੀ ਭਾਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ। ਤੇ ਆਪਣਾ ਦੂਜੇ ਨੰਬਰ ਤੇ ਪੁੱਛਾਂ, ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਆਪਣਾ, ਠੀਕ ਹੈ ਨਾ।
ਹਾਂਜੀ ਹਾਂਜੀ, ਆ ਲਓ। ਹਾਂਜੀ ਹਾਂਜੀ,
ਤੇ ਕੰਟੈਕਟ ਨੰਬਰ ਦੱਸ ਦਿਓ ਵੀਰੇ।
70 4074 ਦੀ।
ਠੀਕ ਹੈ ਬ੍ਰਦਰ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ। ਓਕੇ ਪ੍ਰਿੰਸ ਬਾਈ।
ਠੀਕ ਹੈ।
ਸਤਿ ਸ਼੍ਰੀ ਅਕਾਲ ਬਿੱਲਾ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਓਕੇ ਆ ਜੀ।
ਹੁਣ ਪਹੁੰਚ ਗਏ Dog Show ਤੇ?
ਹਾਂਜੀ ਹਾਂਜੀ, ਪਹੁੰਚ ਗਏ
ਦੇਖੋ ਬਾਈ ਜੀ, ਆਪਾਂ ਇੱਕ ਯੂਨੀਕ ਜੀ ਚੀਜ਼ ਬਾਈ ਜੀ ਲੈ ਕੇ ਆਏ ਹੋਏ ਨੇ, ਇੱਕ ਤਾਂ ਪੁਆਇੰਟਰ, ਠੀਕ ਹੈ ਨਾ।
ਜੀ।
ਮੇਰਾ ਜਲੰਧਰ Dog Show ਤੇ ਆਉਣ ਦਾ ਮਕਸਦ ਇਹੀ ਸੀਗਾ ਵੀ ਆਪਾਂ ਨੂੰ ਅਲੱਗ-ਅਲੱਗ ਬਰੀਡਾਂ ਤੇ ਅਲੱਗ-ਅਲੱਗ ਬਰੀਡ ਦੇ ਵਿੱਚ ਬੱਚਿਆਂ ਦਾ ਬਾਰੇ ਵੀਡੀਓ ਬਣਾਈ ਜਾਵੇ। ਬਾਈ ਜੀ ਬੱਚਾ ਘੁਮਾ ਕੇ ਦਿਖਾਈਓ ਪੁਆਇੰਟਰ ਦਾ। ਬਾਈ ਜੀ ਦੇਖੋ, ਪੁਆਇੰਟਰ ਫੁੱਲ ਡਾਰਕ ਕਲਰ ਦੇ ਵਿੱਚ ਪੂਰਾ, ਠੀਕ ਹੈ ਨਾ, ਚਾਕਲੇਟ ਕਲਰ ਆ ਜਾਂਦਾ ਉਹਦੇ ਵਿੱਚ ਹੈ। ਭਾਜੀ ਮੇਲ ਹੈ ਫੀਮੇਲ ਹੈ?
ਇਹ ਮੇਲ ਆ ਭਾਜੀ।
ਭਾਜੀ ਕੀ ਪ੍ਰਾਈਸ?
10,000 ਜੀ।
10,000 ਰੁਪਇਆ। ਤੇ ਭਾਜੀ ਆਹ TM ਹੈ, TM ਗੱਦੀ, ਜਿਹਨੂੰ ਆਪਾਂ ਗੱਦੀ ਵੀ ਕਹਿ ਦਿੰਦੇ ਹਾਂ, TM ਵੀ ਕਹਿ ਦਿੰਦੇ ਹਾਂ, ਪਰ ਜੇ ਇਹ TM original TM ਹੈ, ਗੱਦੀ ਪੰਜਾਬੀ ਨਹੀਂ ਹੈਗਾ, ਠੀਕ ਹੈ ਨਾ।
ਇਹ ਟੀਐਮ ਗੱਦੀ ਹੈ ਜੀ। ਜੀ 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 ਜੀ।
ਤੇ ਬਾਕੀ ਬਾਈ ਜੀ ਲਵੇ ਬਾਈ ਜੀ ਪ੍ਰਾਈਸ ਇਹਦਾ ਮੇਲ ਦਾ ਫੀਮੇਲ ਦਾ?
ਪ੍ਰਾਈਜ਼ ਇਹਦਾ ਜੀ 20,000 ਮੇਲ ਦਾ ਜੀ, 15,000 ਫੀਮੇਲ ਦਾ
ਠੀਕ ਹੈ ਜੀ, ਠੀਕ ਹੈ ਭਾਜੀ। ਤੇ ਬਾਕੀ ਬਾਈ ਜੀ ਆ ਬੱਚਾ ਰੱਖ ਕੇ ਨੀਚੇ ਉਹ ਬਲੈਕ ਵਾਲਾ ਬੱਚਾ ਰੱਖਿਓ, ਦੋਨੇ ਬੱਚੇ ਚੱਕ ਲਓ ਚਾਹੇ। ਦੇਖੋ ਬਾਈ ਜੀ ਕੁਆਲਿਟੀ ਦੇ ਵਿੱਚ ਬੱਚੇ ਨੇਗੇ ਬਹੁਤ ਬਾਈ ਜੀ ਲਵੇ ਕੁਆਲਿਟੀ, ਮੈਂ ਕਹਿੰਦਾ ਪੂਰੇ ਸ਼ੋਅ ਦੇ ਵਿੱਚੋਂ ਮੈਂ ਦੇਖ ਰਿਹਾ ਤਾਂ ਯੂਨਿਕ ਜੀ ਚੀਜ਼ਾਂ ਤੇ ਯੂਨਿਕ ਜੀ ਕੁਆਲਿਟੀ ਬਹੁਤ ਵਧੀਆ। ਭਾਜੀ, ਗੋਲਡਨ ਰਿਟਰੀਵਰ ਮੇਲ ਹੈ, ਫੀਮੇਲ ਹੈ?
ਇਹ ਫੀਮੇਲ ਹੈ ਜੀ।
ਕੀ ਪ੍ਰਾਈਸ ਭਾਜੀ?
ਇੱਕ ਮੰਥ ਦੀ ਹੈ ਜੀ। ਇਹਦਾ ਪ੍ਰਾਈਸ ਹੈਗਾ ਜੀ 10,000।
10,000 ਰੁਪਇਆ। ਭਾਜੀ, ਇਹ TME ਹੈ ਵੀ?
ਇਹ ਵੀ TM ਹੈ ਜੀ।
ਇਹ ਫੁੱਲ ਬਲੈਕ ਦੇ ਵਿੱਚ?
ਹਾਂਜੀ, ਫੁੱਲ ਬਲੈਕ।
ਭਾਜੀ, ਮੇਲ ਹੈ, ਫੀਮੇਲ ਹੈ?
ਫੀਮੇਲ ਹੈ ਜੀ।
ਫੀਮੇਲ ਹੈ ਭਾਜੀ। ਕੀ ਪ੍ਰਾਈਸ ਭਾਜੀ?
10,000 ਜੀ।
10,000 ਰੁਪਇਆ। ਤੇ ਨੀਚੇ ਭਾਜੀ ਆ ਗੋਲਡਨ ਰਿਟਰੀਵਰ ਦੇ ਬੱਚੇ ਨੇਗੇ?
ਹਾਂਜੀ, ਰਿਟਰੀਵਰ ਹੀ ਹੈ ਜੀ।
ਠੀਕ ਹੈ। ਕੀ ਪ੍ਰਾਈਸ ਭਾਜੀ, ਮੇਲ ਫੀਮੇਲ?
ਮੇਲ ਜੀ 15,000, ਫੀਮੇਲ 10,000 ਜੀ।
ਠੀਕ ਹੈ ਭਾਜੀ। ਇੱਧਰ ਜਰਮਨ ਹੈ ਕਿਹੜਾ ਹੈ?
ਇਹ ਜਰਮਨ ਸ਼ੈਫਰਡ ਹੈ ਜੀ।
ਕਿਹੜੇ ਕੋਡ ਦੇ ਵਿੱਚ ਭਾਜੀ?
ਇਹ ਲੌਂਗ ਕੋਟ ਹੈ ਜੀ।
ਠੀਕ ਹੈ। ਮੇਲ ਫੀਮੇਲ ਹੀ ਕੀ ਪ੍ਰਾਈਸ ਭਾਜੀ?
ਇਹ ਫੀਮੇਲ ਰਹਿ ਗਈਆਂ ਜੀ ਦੋ।
ਠੀਕ ਹੈ। ਕੀ ਪ੍ਰਾਈਸ ਜੀ?
ਫਿਰ ਇਹ 10,000 ਜੀ।
10,000 ਰੁਪਏ। ਤੇ ਬਾਕੀ ਬਾਈ ਜੀ, ਆਪਣਾ ਆਲ ਬਰੀਡ ਦੇ ਵਿੱਚ ਕੰਮ ਹੈ?
ਮੇਰਾ ਆਲ ਬਰੀਡ ਜੀ।
ਠੀਕ ਹੈ। ਆਲ ਇੰਡੀਆ ਡਿਲੀਵਰੀ ਕਰਵਾ ਦਿੰਦੇ ਬ੍ਰਦਰ?
ਜੀ ਸਰ।
ਠੀਕ ਹੈ ਵੀਰੇ, ਆਪਣਾ ਕੰਟੈਕਟ ਨੰਬਰ ਬੋਲ ਦਿਓ, ਆਪਣੀ ਲੋਕੇਸ਼ਨ ਬੋਲ ਦਿਓ।
9815430571।
ਠੀਕ ਹੈ। ਤੇ ਬਾਈ ਜੀ ਨੇ ਨਕੋਦਰ।
ਡਿਸਟ੍ਰਿਕਟ ਆਪਣਾ ਨਕੋਦਰ ਜੀ, ਤਹਿਸੀਲ ਨਕੋਦਰ
ਤੇ ਬਾਕੀ ਬਾਈ ਜੀ ਨੇ ਆਪਣਾ ਨੰਬਰ ਵੀ ਦੱਸ ਦਿੱਤਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ।
ਜੀ।
ਠੀਕ ਹੈ ਨਾ? ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਨੀਚੇ ਵੀਡੀਓ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਓਕੇ, thank you ਬਿੱਲਾ ਭਾਜੀ।
ਓਕੇ ਭਾਜੀ, thank you ਜੀ।
ਸਤਿ ਸ਼੍ਰੀ ਅਕਾਲ ਜੁਬਰਾਜ ਭਾਜੀ, ਕੀ ਹਾਲ ਚਾਲ ਹੈ?
ਵਧੀਆ ਜੀ।
ਹੋਰ ਆਈ ਗਏ Dog Show ਤੇ?
ਹਾਂਜੀ।
ਦੇਖੋ ਬਾਈ ਜੀ, ਬੱਚੇ ਲੈ ਕੇ ਆਇਆ ਹੈ ਬਾਈ ਜੀ ਗੋਲਡਨ ਰਿਟਰੀਵਰ। ਠੀਕ ਹੈ। ਕਲਚਰ ਪੌਮ ਹੈ ਜਾਂ ਭਾਜੀ ਟੋਏ ਪੌਮ?
ਕਲਚਰ।
ਠੀਕ ਹੈ, ਕਲਚਰ ਪੌਮ। ਠੀਕ ਹੈ ਨਾ? ਭਾਜੀ ਬੋਲ ਹੀ ਰਹੇ ਆ। ਭਾਜੀ ਆਜੋ, ਇੱਧਰ ਆਜੋ। ਠੀਕ ਹੈ। ਤੇ ਮੈਂ ਗੱਲ ਕਰ ਰਿਹਾ ਸੀਗਾ ਹੁਣੀ, ਬਾਈ ਜੀ ਦਸਤਾ ਕਰਤਾ ਬਾਈ ਨੇ ਇੱਕ ਨੇ, ਕੋਈ ਗੱਲ ਨਹੀਂਗਾ। ਤੇ ਬਾਕੀ ਬਾਈ ਲੈ ਕੇ ਆਇਆ ਗੋਲਡਨ ਰਿਟਰੀਵਰ ਦਾ। ਗੋਲਡਨ ਰਿਟਰੀਵਰ ਦਾ ਭਾਜੀ ਮੇਲ ਹੈ, ਫੀਮੇਲ ਹੈ?
ਮੇਲ ਹੈ।
ਮੇਲ ਹੈ। ਕੀ ਪ੍ਰਾਈਸ ਭਾਜੀ?
10।
10,000 ਰੁਪਿਆ ਮੇਲ ਦਾ। ਭਾਜੀ, ਬੱਚਾ ਘੁਮਾ ਕੇ ਦਿਖਾ ਦਿਓ। ਬਾਈ ਜੀ, ਫੁੱਲ ਹੈਵੀ ਬੱਚਾ ਆ, ਫੁੱਲ ਫਰੀ ਬੱਚਾ ਆ। ਬਾਈ ਜੀ ਤੋਂ ਬੱਚਾ ਘੁੰਮ ਵੀ ਨਹੀਂ ਰਿਹਾ। ਤੇ ਕਲਚਰ ਪਾਉਣ ਦਾ ਬੱਚਾ ਭਾਜੀ?
ਕਲਚਰ ਰੂਮ ਪੇ 6000।
6000 ਰੁਪਿਆ। Male female?
ਇਹ ਮੇਲ ਆ।
ਮੇਲ ਦਾ। ਘੁਮਾ ਕੇ ਦਿਖਾ ਦਿਓ ਬੱਚਾ। ਬਾਈ ਜੀ ਦੇ ਸਟਾਕ ਕਾਫੀ ਪਿਆ ਆ, ਤੁਸੀਂ ਦੇਖ ਹੀ ਸਕਦੇ ਹੋ। ਬਾਸਕਟ ਦੇ ਵਿੱਚ ਬੱਚੇ ਪਏ ਨੇਗੇ, ਬਾਕੀ ਪੱਗ ਦੇ ਬੱਚੇ ਨੇਗੇ। ਇਹ ਬਲੈਕ ਕਲਰ ਦੇ ਵਿੱਚ, ਇੱਕ ਫਾਊਨ ਕਲਰ ਦੇ ਵਿੱਚ ਬੱਚਾ ਹੈ। ਭਾਜੀ, ਪੱਗ ਦਾ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ?
ਮੇਲ ਦਾ 7500, ਫੀਮੇਲ ਦਾ 5000।
ਠੀਕ ਹੈ। ਤੇ ਬਾਕੀ ਭਾਜੀ, ਆਪਣੀ ਆ ਕਿਹੜੀ ਕਿਹੜੀ ਕਾਹਦੀ ਕਾਹਦੀ ਬਰੀਡਿੰਗ ਕਰਦੇ ਆਪਾਂ?
ਆਪਣੇ ਕੋਲ ਸਾਰੇ ਹੀ ਹੁੰਦੇ ਆ।
ਸਾਰੀ ਆਲ ਬਰੀਡ ਦੇ ਵਿੱਚ ਹੀ ਕੰਮ ਆ ਆਪਣਾ?
ਹਾਂਜੀ।
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਨਿਊ ਸ਼ਿਵਾਜੀ ਨਗਰ, ਜੋਤੇਵਾਲ ਬਸ।
ਠੀਕ ਹੈ। ਮੋਬਾਈਲ ਨੰਬਰ ਦੱਸ ਦਿਓ ਭਾਜੀ ਆਪਣਾ।
8725919567।
ਠੀਕ ਹੈ। ਭਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ ਜੀ?
ਹਾਂਜੀ।
ਡਿਲੀਵਰੀ ਕਰਵਾ ਦਿੰਦੇ all over India?
ਹਾਂਜੀ।
All over India delivery ਕਰਵਾ ਦਿੰਦੇ ਆ ਬਾਈ ਜੀ, ਠੀਕ ਹੈ ਨਾ? ਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਭਾਜੀ। ਸਤਿ ਸ਼੍ਰੀ ਅਕਾਲ ਕਰਨ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ, ਤੁਸੀਂ ਸੁਣਾਓ?
ਉਹ ਪਹੁੰਚ ਗਏ ਡੌਗ ਸ਼ੋ ਤੇ?
ਹੋਰ ਹੋਰ ਜੀ।
ਬਾਈ ਜੀ, ਇਹਨਾਂ ਕੁਆਲਿਟੀ ਦੇ ਵਿੱਚ ਗੱਲ ਕਰਾਂ ਬਾਈ ਦੇ ਨਾ, ਟੌਏ ਕਲਚਰ, ਕਲਚਰ ਟੌਏ ਦੇ ਵਿੱਚ ਸਮਾਲ ਬਰੀਡ ਦੇ ਵਿੱਚ ਕੰਮ ਹੈ ਬਾਈ ਦੇ ਲਵੇ, ਠੀਕ ਹੈ ਨਾ? ਫਿਲਹਾਲ ਬੱਚੇ ਆ ਪਏ ਨੇਗੇ, ਤੁਸੀਂ ਚੈੱਕ ਹੀ ਕਰ ਸਕਦੇ ਹੋ।
ਹਾਂਜੀ
ਇੱਕ ਰੈੱਡ ਕਲਰ ਦੇ ਵਿੱਚ, ਇੱਕ ਬਲੈਕ ਰੈੱਡ ਦੇ ਵਿੱਚ ਬੱਚਾ ਹੈ।
ਹਾਂਜੀ,
ਬਾਈ ਜੀ, ਬੱਚੇ ਘੁਮਾ ਕੇ ਦਿਖਾ ਦਿਓ।
ਲੋ ਜੀ ਵੀਰੇ।
ਭਾਜੀ, ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਭਾਜੀ?
ਭਾਜੀ, ਦੋਨੇ ਫਿਲਹਾਲ ਆਪਣੇ ਕੋਲ ਮੇਲ ਆ। ਆਪਾਂ ਬਹੁਤ ਹੀ ਜੈਨੂਇਨ ਜਿਹਾ ਪ੍ਰਾਈਸ ਰੱਖਿਆ ਜਸਟ।
ਠੀਕ ਹੈ,
ਇਹਦਾ ਹੈਗਾ 13,000 ਰੁਪਿਆ, ਇਹਦਾ 15,000 ਰੁਪਿਆ।
ਠੀਕ ਹੈ।
ਹਾਂਜੀ, ਇਹ ਪਿਓਰ ਟੌਏ ਦੇ ਵਿੱਚ ਆ ਬੱਚਾ, ਇਹ toy culture mix.
ਠੀਕ ਹੈ, Toy culture mix.
ਹਾਂਜੀ
ਤੇ ਆਪਾਂ ਗੱਲ ਕਰਦੇ ਹਾਂ, ਠੀਕ ਹੈ ਨਾ, ਬਾਈ ਨੇ ਦੱਸ ਹੀ ਦਿੱਤਾ।
ਹਾਂਜੀ।
ਬਾਈ ਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣਾ ਭਾਜੀ ਮੋਸਟਲੀ ਇਦਾਂ ਜਿਹੜੇ ਟੌਏ ਦੇ ਵਿੱਚ ਬਰੀਡ ਦੇ ਟੋਏ ਪੋਮ, ਕਲਚਰ ਪੋਮ, ਪੋਮੇਰੀਅਨ ਦੇ ਵਿੱਚ ਨਾ, ਇਹ ਛੋਟੀਆਂ ਬਰੀਡਾਂ ਦੇ ਵਿੱਚ ਆ।
ਠੀਕ ਹੈ।
ਤੇ ਜੇ ਵੱਡੀ ਬਰੀਡ ਦੀ ਗੱਲ ਕਰੀਏ ਤਾਂ ਆਪਣੇ ਕੋਲ ਜਰਮਨ ਸ਼ੈਫਰਡ, ਲੈਬਰਾਡੋਰ, ਰੌਟਵੀਲਰ ਤੇ ਡੋਬਰਮੈਨ।
ਠੀਕ ਹੈ। ਕੁੱਲ ਮਿਲਾ ਕੇ ਆਪਾਂ ਕਹੀਏ ਬਾਈ ਲਵੋ ਨਾ ਕੋਈ ਵੀ ਆਪਣਾ ਸਬਸਕ੍ਰਾਈਬਰ ਜਾਂ ਫੋਲੋਵਰ ਆਂਦਾ ਆ ਤਾਂ ਬਾਈ ਜੀ ਬੱਚਾ ਅਵੇਲੇਬਲ ਕਰਵਾ ਦੇਣਗੇ, ਠੀਕ ਹੈ ਨਾ ਬਾਈ ਜੀ?
ਹਾਂਜੀ ਭਾਜੀ। ਹਾਂਜੀ ਭਾਜੀ।
ਬਾਕੀ ਆਪਣਾ ਮੋਬਾਈਲ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ।
ਹਾਂਜੀ ਭਾਜੀ, ਆਪਣਾ ਲੋਕੇਸ਼ਨ ਭਾਈ ਹੈਗੀ ਨਵਾਂ ਸ਼ਹਿਰ ਏਰੀਆ ਹੈ ਆਪਣਾ ਬੰਗਾ, ਤੇ ਫਾਰਮ ਦਾ ਨਾਮ ਹੈਗਾ ਕਜਲਾ ਡੌਗ ਫਾਰਮ। ਮੋਬਾਈਲ ਨੰਬਰ ਹੈਗਾ ਆਪਣਾ ਭਾਈ 98722 29580।
ਠੀਕ ਹੈ।
ਹਾਂਜੀ।
ਤੇ ਮੈਂ ਇੱਕ ਦੂਜੀ ਗੱਲ ਹੋਰ ਪੁੱਛਾਂ ਬਾਈ ਜੀ, ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈਗੀ ਹੈ?
ਹਾਂਜੀ ਭਾਜੀ, ਆਲ ਓਵਰ ਇੰਡੀਆ ਡਿਲੀਵਰੀ ਹੈ ਜੀ।
ਉਹ ਐਕਸਟਰਾ ਚਾਰਜ ਦੇ ਨਾਲ ਹੀ ਹੈ ਨਾ?
ਹਾਂਜੀ ਭਾਜੀ, ਉਹ ਐਕਸਟਰਾ ਚਾਰਜ।
ਠੀਕ ਹੈ। ਬਾਈ ਜੀ ਨੇ ਦੱਸ ਦਿੱਤਾ ਆਲ ਬਰੀਡ ਦੇ ਵਿੱਚ ਕੰਮ ਹੈ। ਫਿਲਹਾਲ ਬੱਚੇ ਬਾਈ ਲਵੇ ਸਟਾਕ ਇਹ ਪਿਆ ਆ, ਤਾਂ ਸਟਾਕ ਆਉਂਦਾ ਜਾਂਦਾ ਰਹਿੰਦਾ ਆ, ਨਵੇਂ ਤੋਂ ਨਵੇਂ ਪੱਪੀ ਆਉਂਦੇ ਜਾਂਦੇ ਰਹਿੰਦੇ ਨੇ, ਠੀਕ ਹੈ ਨਾ?
ਹਾਂਜੀ ਹਾਂਜੀ ਭਾਈ।
ਸੇਲ ਪਰਚੇਜ ਦਾ ਬਾਈ ਦਾ ਕੰਮ ਹੈ। ਠੀਕ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ ਹਾਂਜੀ।
ਓਕੇ ਕਰਨ ਬਾਈ,
ਓਕੇ ਵੀਰੇ, thank you.
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਪਹੁੰਚ ਗਏ ਕੋਈ ਉੱਪਰ?
ਹਾਂਜੀ।
ਹਾਂ ਦੇਖੋ ਬਾਈ ਜੀ, ਬਾਈ ਲੈ ਕੇ ਆਇਆ। ਬਾਈ ਦਾ ਨਾ ਮੈਂ ਤੁਹਾਨੂੰ ਪਹਿਲਾਂ ਆਪ ਹੀ ਦੱਸ ਦਵਾਂ, ਜਿੰਨਾ ਕੁ ਇੰਟਰੋਡਕਸ਼ਨ ਮੈਂ ਜਾਣਦਾ, ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਠੀਕ ਹੈ ਨਾ? ਆਲ ਇੰਡੀਆ ਡਿਲੀਵਰੀ ਹੈ। ਤੇ ਬਾਕੀ ਬਾਈ ਇਸ ਟਾਈਮ ਸਟਾਕ ਬਾਈ ਲਈ ਬਹੁਤ ਪਿਆ ਆ। ਹੁਣ ਟੋਏ ਦੇ ਵਿੱਚ ਬੱਚੇ ਨੇਗੇ, ਠੀਕ ਹੈ, ਇੱਕ ਪਮੇਰੀਅਨ ਦੇ ਵਿੱਚ ਬੱਚਾ ਆ। ਬਾਕੀ ਨੀਚੇ ਸਟਾਕ ਤੇ ਮੈਂ ਨਿਗਾਹ ਮਾਰਦਾ, ਗੋਲਡਨ ਰਿਟਰੀਵਰ, ਜਰਮਨ ਸ਼ੈਪਰਡ, ਠੀਕ ਹੈ ਨਾ, ਗੋਲਡਨ ਰਿਟਰੀਵਰ। ਤੇ ਬਾਕੀ ਬਾਈ ਜੀ ਆਹ ਪ੍ਰਾਈਸ ਦੀ ਗੱਲ ਕਰੀਏ ਆਪਾਂ ਬਾਈ ਜੀ, ਕਲਚਰ ਦਾ ਮੇਲ ਹੈ।
ਇਹ ਕਲਚਰ ਮੇਲ ਆ ਜੀ। ਹਾਂਜੀ, 12,000 ਜੀ।
ਕੀ ਪ੍ਰਾਈਸ ਬਾਈ ਜੀ? ਆਹ ਪਮੇਰੀਅਨ ਭਾਜੀ 7000 ਰੁਪਏ।
ਇਹ ਪਵੀਰ ਮੇਲ 7000 ਦਾ ਜੀ। ਹਾਂਜੀ,
ਤੇ ਬਾਈ ਜੀ ਫੀਮੇਲ ਦਾ ਪ੍ਰਾਈਸ ਕੀ ਹੁੰਦਾ ਕਲਚਰ ਦਾ?
ਕਲਚਰ ਦਾ ਜੀ 8000 ਦੀ ਫੀਮੇਲ ਆ, ਆਹ 5000 ਦੀ ਫੀਮੇਲ ਆ ਪਵੀਰੀਅਨ।
5000 ਦੀ।
ਹਾਂਜੀ,
ਤੇ ਬਾਈ ਜੀ ਉਹ ਜਰਮਨ ਦੇ ਵਿੱਚ ਕਿਹੜੇ ਬੱਚੇ, ਕਿਹੜੇ ਕੋਟ ਦੇ ਵਿੱਚ ਬੱਚੇ ਨੇ?
ਉਹ ਲੌਂਗ ਕੋਟ ਨੇ ਜੀ।
ਲੌਂਗ ਕੋਟ ਦੇ ਵਿੱਚ, ਠੀਕ ਹੈ। ਮੇਲ ਫੀਮੇਲ ਦਾ ਜਰਮਨ ਦਾ ਭਾਜੀ ਕੀ ਪ੍ਰਾਈਸ ਹੁੰਦਾ?
20,000 ਦਾ ਮੇਲ ਆ ਜੀ, 15,000 ਦੀ ਫੀਮੇਲ ਆ।
ਠੀਕ ਹੈ ਬਾਈ ਜੀ। ਤੇ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਹੀ ਦਿੰਦੇ ਹੋ, ਠੀਕ ਹੈ ਨਾ?
ਹਾਂਜੀ, ਆਲ ਓਵਰ ਜੀ, ਆਲ ਬਰੀਡ ਚ
ਆਲ ਬਰੀਡ ਦੇ ਵਿੱਚ ਕੰਮ ਹੈ। ਬਾਕੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਬਾਈ ਜੀ।
98551 ਜੀ, 53244।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਹੋਊਗਾ, ਬਾਈ ਨੂੰ ਕੰਟੈਕਟ ਕਰ ਸਕਦੇ ਹੋ, ਠੀਕ ਹੈ ਨਾ? ਆਲ ਓਵਰ ਇੰਡੀਆ ਡਿਲੀਵਰੀ ਆ, ਆਲ ਬਰੀਡ ਦੇ ਵਿੱਚ ਕੰਮ ਹੈ, ਐਨੀ ਟਾਈਮ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਬਾਈ ਜੀ।
ਓਕੇ ਜੀ, thank you.
ਸਤਿ ਸ਼੍ਰੀ ਅਕਾਲ ਕਾਕੇ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਹੋਰ Dog Show ਤੇ ਪਹੁੰਚ ਹੀ ਗਏ?
ਹਾਂਜੀ।
ਬਾਈ ਜੀ ਲੇਟ ਪਹੁੰਚਿਆ ਕਾਫੀ ਹਨਾ?
ਹਾਂ ਜੀ, ਥੋੜੀ ਗੱਡੀ 'ਚ ਪ੍ਰੋਬਲਮ ਆ ਗਈ ਥੋੜੀ, ਤਾਂ ਕਰਕੇ ਹੋ ਗਿਆ ਜੀ।
ਠੀਕ ਹੈ ਬਾਈ ਜੀ। ਦੇਖੋ ਸ਼ੋਅ ਦੇ ਵਿੱਚ ਨਾ ਡੇਲੀ ਰੂਟੀਨ ਵਰਕ ਆਉਂਦਾ ਆ। ਸ਼ੋਅ ਕੱਲ ਵੀ ਲੁਧਿਆਣਾ ਸੀਗਾ, ਉਹਦੇ ਕਰਕੇ ਬਾਈ ਲੁਧਿਆਣੇ ਵੀ ਪਹੁੰਚਿਆ ਹੋਇਆ ਸੀਗਾ। ਅੱਜ ਬਾਈ ਜੀ ਜਲੰਧਰ ਵੀ ਪਹੁੰਚਿਆ। ਦੇਖੋ ਬਾਈ ਲਵੇ ਫਿਲਹਾਲ ਸਿੜਜੂ ਦੇ ਬੱਚਾ ਹੈ ਤੇ ਪਮੇਰੀਅਨ ਬਾਈ ਜੀ ਮੇਲ ਜੀ।
ਪਮੀਰੀਅਨ ਮੇਲ ਵੀ ਹੈ ਜੀ।
ਤੇ ਘੁਮਾ ਕੇ ਦਿਖਾਈਏ ਬੱਚੇ ਬਾਈ ਜੀ। ਦੇਖੋ ਬਾਈ ਜੀ ਕੁਆਲਿਟੀ ਦੇ ਵਿੱਚ ਬੱਚੇ ਨੇਗੇ। ਮੇਲ ਦਾ ਸਿੜਜੂ ਦਾ ਕੀ ਪ੍ਰਾਈਸ ਆ ਬਾਈ ਜੀ?
14,000 ਰੁਪਏ ਜੀ।
14,000 ਰੁਪਏ। ਫੀਮੇਲ ਆਹ ਮੇਲ ਦਾ ਇਹਦਾ
10,000। ਇਹ ਮੇਲ ਦਾ ਹੀ 12,000 ਰੁਪਏ।
12,000 ਰੁਪਏ।
ਹਾਂਜੀ,
ਫੁੱਲ ਕੁਆਲਿਟੀ ਦੇ ਸਨੋ ਵਾਈਟ ਬੱਚਾ ਹੈ। ਬਾਕੀ ਸਟਾਕ ਦੀ ਨਿਗਾਹ ਮਾਰਾਂ ਵਾਂ ਮੈਂ, ਨਿਗਾਹ ਦੇ ਵਿੱਚ ਦੇਖੋ ਤੁਸੀਂ ਜਰਮਨ ਦੇ ਬੱਚੇ ਨੇਗੇ, ਠੀਕ ਆ। ਜਰਮਨ ਦੇ ਵਿੱਚ ਬਾਈ ਜੀ ਲੌਂਗ ਕੋਟ ਹੈ, ਸ਼ਾਰਟ ਫੁੱਲ ਲੌਂਗ ਕੋਟ ਦੇ ਬੱਚੇ ਨੇਗੇ।
ਫੁੱਲ ਲੌਂਗ ਕੋਟ ਦੇ ਬੱਚੇ ਨੇ।
ਮੇਲ ਫੀਮੇਲ ਦਾ ਕੀ ਪ੍ਰਾਈਸ ਆ ਬਾਈ ਜੀ?
ਮੇਲ ਦਾ 20,000 ਜੀ, ਫੀਮੇਲ ਦਾ 10। ਹਾਂ, 10।
ਤੇ ਗੋਲਡਨ ਰਿਟਰੀਵਰ ਭਾਜੀ?
ਗੋਲਡਨ ਰਿਟਰੀਵਰ ਮੇਲ ਦਾ ਹੈਗਾ ਜੀ 15,000 ਰੁਪਿਆ, ਫੀਮੇਲ ਦਾ 8,000 ਰੁਪਿਆ ਜੀ।
ਠੀਕ ਹੈ ਜੀ, ਠੀਕ ਹੈ। ਤੁਸੀਂ ਦੇਖ ਹੀ ਸਕਦੇ ਹੋ ਬਾਈ ਜੀ, ਬੱਚੇ ਫੁੱਲ ਐਕਟਿਵ ਹੋਏ ਫਿਰਦੇ ਨੇਗੇ, ਵੀ ਕਹਿੰਦੇ ਜੀ ਸਾਨੂੰ ਕੱਢੋ ਪਿੰਜਰੇ ਚੋਂ ਬਾਹਰ, ਅਸੀਂ ਹੁਣ ਘੁੰਮ ਕੇ ਦਿਖਾਈਏ, ਠੀਕ ਹੈ ਨਾ? ਦੇਖ ਹੀ ਸਕਦੇ ਹੋ ਤੁਸੀਂ। ਬਾਕੀ ਗੋਲਡਨ ਰਿਟਰੀਵਰ ਦੀ ਗੱਲ ਕਰੀਏ ਵੀਰੇ,
ਗੋਲਡਨ ਰਿਟਰੀਵਰ ਦਾ ਮੇਲ 15 ਦਾ, ਫੀਮੇਲ 8 ਦੀ।
ਫੀਮੇਲ ਆਰਟ ਦੀ। ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ, ਆਲ ਬਰੀਡ ਦੇ ਵਿੱਚ ਕੰਮ ਹੈ ਜੀ।
ਠੀਕ ਹੈ। ਤੇ ਆਲ ਓਵਰ ਇੰਡੀਆ ਡਿਲੀਵਰੀ ਹੈ।
ਡਿਲੀਵਰੀ ਹੈ ਜੀ।
ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਵੀਰੇ।
79733 ਜੀ, 33475 ਜੀ।
ਠੀਕ ਹੈ। ਲੋਕੇਸ਼ਨ ਵੀਰੇ?
ਖੰਨਾ ਜੀ।
ਖੰਨਾ। ਤੇ ਬਾਕੀ ਓਕੇ ਕਾਕੇ ਬਾਈ।
ਹਾਂਜੀ, ਓਕੇ।
ਸਤਿ ਸ਼੍ਰੀ ਅਕਾਲ ਜੰਗ ਭਾਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਭਾਜੀ।
ਔਰ ਪਹੁੰਚ ਗਏ Dog Show ਤੇ?
ਹੋਰ ਹੋਰ ਭਾਜੀ।
ਦੇਖੋ ਬਾਈ ਜੀ, ਬਾਈ ਦੇ ਲਵੇ ਨਾ ਕੁਆਲਿਟੀ ਦੇ ਵਿੱਚ ਦੇਖੋ ਰੌਟਵੀਲਰ ਦਾ ਬੱਚਾ ਹੈ, ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ ਨਾ? ਤੇ ਬੱਚੇ ਦਾ ਮੈਂ ਤਾਂ ਨੀਚੇ ਕੈਮਰਾ ਮਾਰਾਂ ਤਾਂ ਬਾਈ ਲਵੇ ਸਟਾਕ ਬਹੁਤ ਹੈ, ਫੁੱਲ ਹੈ। ਦੇਖੋ ਨੀਚੇ ਕਲਚਰ ਭਾਜੀ, ਟੌਏ ਪੌਮ, ਸਿਟਜ਼ੂ, ਰੌਟਵੀਲਰ ਤੇ ਹਸਕੀ ਦਾ ਸਟਾਕ ਹੈ ਫਿਲਹਾਲ ਬਾਈ ਲਵੇ।
ਟੌਏ ਪੌਮ ਆ ਭਾਜੀ, ਸ਼ਿਟਜ਼ੂ ਆ, ਹਸਕੀ ਆ, ਰੌਟਵੀਲਰ।
ਬਾਕੀ ਗੱਲ ਕਰਦੇ ਹਾਂ ਆਪਾਂ ਪ੍ਰਾਈਸ ਬਾਰੇ। ਬਾਈ ਜੀ, ਰੌਟਵੀਲਰ ਦਾ ਪ੍ਰਾਈਸ ਕੀ ਹੈ?
ਭਾਜੀ, ਮੇਰਾ ਪ੍ਰਾਈਸ ਲਿਟਲ ਬਿਟ ਸਾਰਿਆਂ ਨਾਲੋਂ ਜ਼ਿਆਦਾ ਹੋਏਗਾ ਕਿਉਂਕਿ ਮੈਂ ਸਿਰਫ ਕੁਆਲਿਟੀ ਦੇ ਵਿੱਚ ਡੀਲ ਕਰਦਾ ਭਾਜੀ।
ਠੀਕ ਹੈ ਭਾਜੀ।
ਮੇਲ ਮੇਰਾ 25,000 ਦਾ ਭਾਜੀ, ਫੀਮੇਲ ਹੈਗੀ ਆਪਣੇ ਕੋਲ 12,000।
ਠੀਕ ਹੈ, ਠੀਕ ਹੈ ਭਾਜੀ।
ਆਲ ਓਵਰ ਇੰਡੀਆ, ਆਪਣੇ ਕੰਟਰੀ, ਵਰਲਡ ਵਾਈਡ ਡਿਲੀਵਰੀ ਹੈ ਭਾਜੀ ਆਪਣੇ ਕੋਲ।
ਠੀਕ ਹੈ ਜੀ।
ਜਿੱਥੇ ਕਹੋਗੇ ਉੱਥੇ ਡਿਲੀਵਰੀ ਹੋਏਗੀ, ਅਕੋਰਡਿੰਗ ਟੂ ਡਿਸਟੈਂਸ ਉਹਦੇ ਚਾਰजेस ਹੋਣਗੇ ਭਾਜੀ।
ਉਹਦੇ ਐਕਸਟਰਾ ਚਾਰਜਿੰਗ ਹੋਣਗੇ।
ਹਾਂ ਭਾਈ, ਲਾਈਫ ਟਾਈਮ ਪੂਰੀ ਗਾਰੰਟੀ ਆ ਬਰੀਡ ਦੀ ਭਾਜੀ, ਪਿਓਰਟੀ ਦੀ, ਆਖਰੀ ਸਾਹ ਤੱਕ ਗਾਰੰਟੀ ਚੱਕਦੇ ਭਾਜੀ।
ਠੀਕ ਹੈ।
ਬੰਦਾ ਵਿਦ ਪ੍ਰੂਫ ਸਾਡੇ ਸਾਹਮਣੇ ਰੱਖੇ ਭਾਜੀ, ਉਹਦੇ ਉਸੇ ਵੇਲੇ ਪੈਸੇ।
ਤੇ ਬਾਕੀ ਬਾਈ ਜੀ, ਆਪਾਂ ਟੌਏ ਦੀ ਗੱਲ ਕਰੀਏ ਆਪਾਂ।
50,000 ਦਾ ਮੇਲ ਆ ਭਾਜੀ।
ਠੀਕ ਹੈ, ਵਾਈਟ ਕਲਰ ਦੇ ਵਿੱਚ।
ਇਹ ਜਮਾ ਹੀ ਭਾਜੀ ਇੱਕ ਗਿੱਠ ਦਾ ਰਹਿਣਾ।
ਠੀਕ ਹੈ।
ਕਿਹੜਾ?
ਤੇ ਸਿਰਜੂ ਦੇ ਬੱਚੇ ਦਾ ਭਾਜੀ?
ਸੌਰੀ, ਇੱਕ ਮਿੰਟ।
ਸਿਰਜੂ ਦੇ।
ਫਿਰ ਤੋਂ 18,000 ਦਾ ਮੇਲ ਹੈ, 15 ਹੀ ਫੀਮੇਲ ਭਾਜੀ।
ਠੀਕ ਹੈ ਭਾਜੀ। ਤੇ ਰੌਟਵੀਲਰ ਦੱਸ ਦਿੱਤਾ, ਹਸਕੀ ਦੇ ਭਾਜੀ?
ਭਾਈ, ਸਟੈਂਡਰਡ ਕੋਟ ਫੀਮੇਲ ਹੈ 17,000 ਦੀ, ਸੁਪਰ ਬੁਲੀ ਕੋਟ ਮੇਲ ਹੈ 30,000 ਦਾ।
ਠੀਕ ਹੈ। ਤੇ ਬਾਕੀ ਬਾਈ ਜੀ, ਆਪਣੀ ਲੋਕੇਸ਼ਨ ਦੱਸ ਦਿਓ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਭਾਈ, ਨੰਬਰ ਹੈਗਾ ਮੇਰਾ 9814372741।
ਠੀਕ।
ਜਲੰਧਰ ਸਿਟੀ ਭਾਜੀ, ਸੈਂਟਰਲ ਟਾਊਨ ਤੇ ਰਹਿਣ ਵਾਲੇ ਹਾਂ ਅਸੀਂ। ਸਾਡੀ ਸ਼ਾਪ ਉੱਥੇ ਹੀ ਹੈ, 35 ਸਾਲ ਪੁਰਾਣੀ ਸ਼ਾਪ ਹੈ। ਜਦੋਂ ਮਰਜ਼ੀ ਆ ਜਾਓ, ਸ਼ਾਪ ਖੁੱਲੀ ਹੈ ਭਾਜੀ, ਕੋਈ ਕਲੋਜ਼ਿੰਗ ਡੇ ਨਹੀਂ, ਕੋਈ ਛੁੱਟੀ ਨਹੀਂ।
ਕੀ ਨਾਮ ਹੈ ਭਾਜੀ ਪੈਟ ਸ਼ਾਪ ਦਾ?
ਮਿਨੇ ਪੈਟ ਸ਼ਾਪ ਭਾਜੀ।
ਤੇ ਬਾਕੀ ਭਾਜੀ ਆ ਉੱਥੇ ਫੂਡ ਅਸੈਸਰੀ ਆਰਾ ਵਗੈਰਾ ਸਭ ਅਵੇਲੇਬਲ ਹੈ।
ਸਾਰਾ ਕੁਝ ਅਵੇਲੇਬਲ ਹੈ ਭਾਜੀ।
ਠੀਕ ਹੈ, ਓਕੇ, thank you ਭਾਜੀ। ਚੰਗਾ ਭਾਜੀ।
ਓਕੇ ਜੀ।
ਸਤਿ ਸ਼੍ਰੀ ਅਕਾਲ ਭਾਜੀ, ਆਰਕੇ ਜੀ, ਕਿਵੇਂ ਹੋ?
ਵਧੀਆ ਵਧੀਆ ਭਾਜੀ।
ਆਈ ਗਏ Dog Show ਤੇ?
ਹਾਂਜੀ, ਆ ਗਏ, ਆ ਗਏ।
ਬਾਈ ਜੀ ਨਾਲ ਲੈ ਕੇ ਆਏ ਹੋਏ ਨੇ। ਬਾਈ ਜੀ, ਮੈਂ ਇੱਕ ਯੂਨਿਕ ਜੀ ਬਰੀਡ ਦੇ ਵਿੱਚ ਗੱਲ ਕਰ ਰਿਹਾ, ਠੀਕ ਹੈ, American Bully. ਠੀਕ ਹੈ, ਤੁਸੀਂ ਦੇਖ ਹੀ ਸਕਦੇ ਹੋ American Bully ਦੇ ਪੱਪੀ ਨੇਗੇ।
Pocket size,
ਠੀਕ ਹੈ ਭਾਜੀ, ਘੁਮਾ ਕੇ ਦਿਖਾ ਦਿਓ। ਦੇਖੋ ਬਾਈ ਜੀ, ਠੀਕ ਹੈ ਨਾ? ਭਾਜੀ, ਸਾਈਜ਼ ਕਿਹੜਾ ਇਹ?
pocket size.
Pocket size ਦੇ ਵਿੱਚ। ਤੇ ਆਪਾਂ ਗੱਲ ਕਰਦੇ ਹਾਂ ਬਾਈ ਜੀ ਇਹਦਾ ਮੇਲ ਫੀਮੇਲ ਦਾ ਪ੍ਰਾਈਸ ਜੀ।
ਇਹ ਪੰਜੇ ਮੇਲ ਹੈਗੇ ਆ।
ਪੰਜੇ ਮੇਲ ਜੀ। ਠੀਕ ਹੈ, 15,000 ਰੁਪਇਆ।
ਹਾਂਜੀ, ਮੇਲ ਦਾ ਪ੍ਰਾਈਸ 15,000 ਹੈਗਾ। ਹਾਂਜੀ,
ਨੀਚੇ ਵੀਡੀਓ ਦੇ ਵਿੱਚ ਦਿਖਾਈ ਦੇਵਾਂ ਤੁਹਾਨੂੰ ਬੱਚੇ, ਤੁਸੀਂ ਚੈੱਕ ਹੀ ਕਰ ਸਕਦੇ ਹੋ। ਦੇਖੋ ਬੱਚੇ, ਫੁੱਲ ਕੁਆਲਿਟੀ ਦੇ ਵਿੱਚ ਬੱਚੇ ਨੇਗੇ, ਠੀਕ ਹੈ ਨਾ?
ਕੁਆਲਿਟੀ ਚੈੱਕ ਕਰੋ।
ਫੁੱਲ ਵਧੀਆ ਵਾਈਟਨੈਸ, ਫੁੱਲ ਵਾਈਟਨੈਸ 32 ਡੇਟ ਦਾ ਬੱਚੇ ਨੇਗੇ ਹਜੇ, ਠੀਕ ਹੈ ਨਾ?
ਇਹ 32 ਦਿਨ ਦੇ ਬੱਚੇ ਹੈ।
ਤੇ ਬਾਕੀ ਬਾਈ ਜੀ, ਤੁਸੀਂ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਹਾਂਜੀ।
ਤੇ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਬਾਈ ਜੀ?
ਆਪਣਾ ਰੋਟਵੇਲਰ ਤੇ American Bully.
ਠੀਕ ਹੈ ਭਾਜੀ, ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਆਪਣਾ ਪਠਾਨਕੋਟ ਬਾਈਪਾਸ, ਜਲੰਧਰ।
ਪਠਾਨਕੋਟ ਬਾਈਪਾਸ ਜਲੰਧਰ ਬਾਈ ਦੀ ਲੋਕੇਸ਼ਨ ਪੈ ਜਾਂਦੀ ਆ।
ਨੰਬਰ ਵੀ ਚਲੋ।
ਤੇ ਬਾਈ ਦੇ ਲਵੇ ਨਾ ਨੰਬਰ ਵੀ ਆਪਾਂ ਬਾਈ ਜੀ ਲੈ ਲੈਂਦੇ ਆ। ਤੇ ਬੱਚਾ ਘੁਮਾ ਕੇ ਦਿਖਾ ਦਿਓ ਭਾਜੀ। ਦੇਖੋ, American Bully ਦੇ ਵਿੱਚ ਬਾਈ ਜੀ ਦੇ ਨਾ ਕੰਮ ਸਪੈਸ਼ਲੀ ਹੈ, ਇਹਦੇ ਵਿੱਚ ਬੱਚੇ ਅਵੇਲੇਬਲ ਹਰ ਟਾਈਮ ਹੋ ਰਹਿੰਦੇ ਨੇਗੇ। ਠੀਕ ਹੈ, ਬਾਈ ਜੀ ਨੇ ਰੇਟ ਵੀ ਦੱਸਤਾ 15,000 ਰੁਪਈਆ ਤੇ ਸਾਈਜ਼ ਵੀ ਦੱਸ ਚੁੱਕੇ ਨੇ, ਪਾਕਟ ਸਾਈਜ਼ ਹੈ, ਠੀਕ ਹੈ ਨਾ?
ਹਾਂਜੀ।
ਬਾਈ ਜੀ ਨੂੰ ਕੰਟੈਕਟ ਕਰਨ ਵਾਸਤੇ ਬਾਈ ਦਾ ਨੰਬਰ ਪੁੱਛਦੇ ਆ। ਬਾਈ ਜੀ, ਆਪਣਾ ਨੰਬਰ ਦੱਸ ਦਿਓ।
9814284500।
ਠੀਕ ਹੈ, ਬਾਈ ਦਾ ਨੰਬਰ ਨੀਚੇ ਵੀਡੀਓ ਦੇ ਵਿੱਚ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦਾ ਕਾਫੀ ਬਰੀਡ ਦੇ ਵਿੱਚ ਕੰਮ ਹੈ, ਆਲ ਓਵਰ ਇੰਡੀਆ ਡਿਲੀਵਰੀ ਹੈ, ਠੀਕ ਹੈ, ਆਲ ਬਰੀਡ ਦੇ ਵਿੱਚ ਕੰਮ। ਓਕੇ ਬਾਈ ਜੀ, Okay, thank you.
ਹਾਂਜੀ, ਓਕੇ ਬਾਈ।
ਸਤਿ ਸ਼੍ਰੀ ਅਕਾਲ ਕਾਕਾ ਬਾਈ, ਕੀ ਹਾਲ ਚਾਲ ਹੈ?
ਹਾਂਜੀ, ਐਨ ਵਧੀਆ, ਫਸਟ ਕਲਾਸ ਜੀ।
ਔਰ ਪਹੁੰਚ ਗਏ Dog Show ਤੇ?
ਹਾਂਜੀ, ਐਨ ਓਕੇ।
ਦੇਖੋ ਬਾਈ ਜੀ, ਆਪਣੇ ਕਾਕਾ ਬਾਈ ਆ, ਠੀਕ ਹੈ। ਬਾਈ ਦੀ ਲੋਕੇਸ਼ਨ ਨੀਅਰ ਲੁਧਿਆਣਾ ਪੈ ਜਾਂਦੀ ਆ ਤੇ Dog Show ਅੱਜ ਸੀਗਾ ਜਲੰਧਰ, ਠੀਕ ਆ। ਤੇ ਤੁਸੀਂ ਦੇਖ ਹੀ ਸਕਦੇ ਹੋ ਬਾਈ ਜੀ ਡੌਗ ਲੈ ਕੇ ਆਇਆ ਆਪਣੇ। ਬਾਈ ਜੀ, ਦੋਨੇ ਸਟੱਡ ਨੇ ਇਹ?
ਹਾਂ, ਦੋ ਹੀ ਮੇਲ ਜੀ।
ਬਾਈ ਜੀ, ਸਟੱਡ ਦੀ ਮੈਂ ਤੁਹਾਨੂੰ ਪੁੱਛਿਆ, ਇਹ ਫੀਸ ਤੇ ਕਰਦੇ ਹੋ ਜਾਂ ਆਪਣੇ ਫੀਸ ਤੇ?
ਹਾਂਜੀ, ਫੀਸ ਤੇ ਕਰਵਾ ਦੇ, ਪੰਪ ਤੇ ਵੀ ਕਰਾ ਦੇ।
ਕੀ ਫੀਸ ਚਾਰਜਿੰਗ ਆ ਬਾਈ ਜੀ?
15,000 ਰੁਪਏ ਲੈ ਜੀ।
15,000 ਰੁਪਏ, ਠੀਕ ਆ। ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ, ਕਿੱਡਾ ਕਿੱਡਾ ਫਰ ਹੈ, ਬਹੁਤ ਹੀ ਸ਼ਾਰਟ ਹਾਈਟ ਦੇ, ਠੀਕ ਹੈ ਨਾ। ਇਹ ਟੌਏ ਦੇ ਵਿੱਚ ਹੀ ਆ ਗਏ ਭਾਜੀ?
ਹਾਂਜੀ, ਟੋਏ।
ਟੌਏ ਦੇ ਵਿੱਚ, ਠੀਕ ਹੈ। ਤੇ ਬਾਜੀ ਬੱਚਾ ਇਹਦਾ ਪ੍ਰਾਈਸ ਇਹਦਾ ਕੀ ਹੁੰਦਾ ਟੌਏ ਦਾ?
ਇਹਦੇ ਬੱਚੇ ਦਾ ਹੀ 15-20 ਹਜ਼ਾਰ ਦਾ ਬੱਚਾ ਦੇ ਸਕਦਾ।
15 ਜਾਂ 20,000 ਦਾ ਬੱਚਾ ਮਿਲ ਜਾਂਦਾ, ਠੀਕ ਹੈ।
ਹਾਂ।
ਬੱਚਾ ਦਿਖਾਓਗੇ? ਕੋਈ ਲੈ ਕੇ ਆਇਆ ਬੱਚਾ?
ਹਾਂਜੀ, ਆਹ ਦਿਖਾਇਓ ਮਾੜੀ ਫੀਮੇਲ ਮਨੀ।
ਹਾਂ, ਦੇਖੋ ਬਾਈ ਜੀ, ਆਹ ਬੱਚਾ ਨਾ ਦੇਖੋ, ਤੁਸੀਂ ਦੇਖ ਹੀ ਸਕਦੇ ਹੋ, ਦੇਖੋ ਕਿੰਨੀ ਕੁਆਲਿਟੀ ਦੇ ਵਿੱਚ ਬੱਚਾ ਆ, ਪੂਰਾ ਸ਼ਾਰਟ ਹਾਈਟ ਦੇ ਵਿੱਚ। ਘੁਮਾ ਕੇ ਦਿਖਾਈਏ ਵੀਰੇ ਬੱਚਾ।
ਹਾਂਜੀ, 1.5 ਮੰਥ ਦਾ ਹੋ ਗਿਆ ਜੀ ਇਹ।
1.5 ਮੰਥ ਦਾ ਬੱਚਾ ਹੋ ਚੁੱਕਿਆ ਭਾਜੀ। ਇਹਦਾ 15-20 ਹਜ਼ਾਰ ਰੁਪਇਆ ਪ੍ਰਾਈਸ ਹੁੰਦਾ, 15 ਤੋਂ 20, ਬਾਕੀ ਕੁਆਲਿਟੀ ਦੇ ਉੱਪਰ ਮੈਟਰ, ਠੀਕ ਹੈ ਨਾ।
ਹਾਂਜੀ, ਬਾਕੀ ਕੁਆਲਿਟੀ ਦਾ ਆਧਾਰ ਤੇ। ਹਾਂ
ਤੇ ਬਾਕੀ ਬਾਈ ਜੀ, ਆਹ ਗੱਲ ਕਰੀਏ ਹਸਕੀ ਦੀ, ਫੀਮੇਲ ਹੈ ਮੇਲ ਹੈ ਜੀ?
ਹਾਂਜੀ, ਇਹ ਫੀਮੇਲ ਹੈ ਜੀ, ਬੁਲੀ ਕੋਟ ਦੇ ਵਿੱਚ ਹੈ ਜੀ।
ਫੀਮੇਲ ਹੈ, ਠੀਕ ਹੈ, ਬੁੱਲੀ ਕੋਟ ਦੇ ਵਿੱਚ।
ਹਾਂਜੀ, ਇਹ 12,000 ਦੀ ਦੇ ਦਾਂਗੇ, ਨਾਰਮਲ ਆਈਜ਼ ਹੈ ਜੀ।
ਤੇ ਇਹਦਾ ਕੀ ਪ੍ਰਾਈਸ ਹੋਊਗਾ ਜੀ? ਠੀਕ ਹੈ, ਨਾਰਮਲ ਦੇ ਵਿੱਚ।
ਹਾਂਜੀ,
ਤੇ ਕਾਕਾ ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ ਤੇ ਲੋਕੇਸ਼ਨ ਦੱਸ ਦਿਓ।
97813 23509 ਜੀ।
ਠੀਕ ਹੈ,
ਮੇਰਾ ਰਾੜਾ ਸਾਹਿਬ ਤੋਂ ਪਿੰਡ ਆ ਖੱਟੜਾ।
ਠੀਕ ਹੈ,
ਹਾਂਜੀ, ਆਲ ਓਵਰ ਆਪਣਾ ਕੰਮ ਆ।
ਠੀਕ ਹੈ।
ਹਾਂਜੀ,
ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਆਲ ਬਰੀਡ ਦੇ ਵਿੱਚ ਕੰਮ ਹੈ ਤੇ ਫਿਲਹਾਲ ਬਾਈ ਲਵੇ ਸਟੱਡ ਸਰਵਿਸ ਵੀ ਹੈਗੀ ਹੈ ਇਹਨਾਂ ਦੀ, ਠੀਕ ਹੈ ਨਾ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਕਾਕਾ ਬਾਈ।
Okay, thank you sir.
ਸਤਿ ਸ਼੍ਰੀ ਅਕਾਲ ਵਿਕਲਪ ਵਿੱਕੀ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਸੁਣਾਓ ਕਿੱਦਾਂ?
ਪਹੁੰਚ ਗਏ Dog Show ਤੇ?
ਹਾਂਜੀ, ਡੌਗ ਸ਼ੋਅ ਤੇ।
ਬਾਈ ਜੀ, ਆਹ ਨਾ ਸਟਾਕ ਤਾਂ ਬਾਈ ਲਵੇ ਬਹੁਤ ਹੈ, ਮੈਂ ਤੁਹਾਨੂੰ ਦਿਖਾਈ ਦੇਵਾਂ। ਆਪਾਂ ਪਹੁੰਚ ਚੁੱਕੇ ਸੀ ਕਿ ਅੱਜ ਲਵਲੀ ਯੂਨੀਵਰਸਿਟੀ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ, ਠੀਕ ਹੈ ਨਾ। Dog Show ਸੀਗਾ ਜਲੰਧਰ। ਵਿੱਕੀ ਭਾਜੀ ਦੀ ਵੀਡੀਓ ਬਣਾਉਣ ਲੱਗੇ ਆ ਤੇ ਬਾਕੀ ਦੇਖ ਹੀ ਸਕਦੇ ਹੋ ਤੁਸੀਂ, ਹਸਕੀ ਦਾ ਬੱਚਾ ਵੀ ਪਏ ਨੇਗੇ।
ਹਾਂਜੀ।
ਭਾਜੀ, ਬੀਗਲ ਦਾ ਬੱਚਾ ਵੀ ਕੱਢ ਲਿਓ, ਠੀਕ ਹੈ ਨਾ।
ਬੀਗਲ ਕੱਢੋ ਜੀ ਵਿਸ਼ਾਲ।
ਤੁਸੀਂ ਦੇਖ ਹੀ ਸਕਦੇ ਹੋ।
ਬੀਗਲ ਬੀਗਲ ਬੈਠ ਮੈਂ
ਬਾਈ ਜੀ, Chow Chow ਦੀ ਗੱਲ ਕਰੀਏ, 14 Chow Chow ਦਾ ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਵਿੱਕੀ ਭਾਜੀ?
ਭਾਜੀ, ਫੀਮੇਲ ਹੈਗੀ 20,000 ਰੁਪਏ ਦੀ, ਮੇਲ 25,000 ਰੁਪਏ ਦਾ। ਟੌਪ ਕੁਆਲਿਟੀ ਵਾਲੇ ਬੱਚੇ ਹੁੰਦੇ ਆਪਣੇ।
ਠੀਕ ਹੈ, ਬੱਚਾ ਘੁਮਾ ਕੇ ਦਿਖਾ ਦਿਓ ਭਾਜੀ,
ਲਓ ਭਾਜੀ ਲਓ, ਭਾਰੀ ਹੈ
ਆਇਆ ਜਾਣਗੇ।
ਤੁਸੀਂ ਦੇਖ ਸਕਦੇ ਹੋ, ਠੀਕ ਹੈ।
ਬੱਚਾ, ਘੁੰਮਦਾ ਨਹੀਂ ਹੈਗਾ।
ਤੇ ਸਿਰਜੂ ਦੇ ਬੱਚੇ ਦਾ ਭਾਜੀ?
ਆ ਲੋ ਜੀ, ਸ਼ਿਟਜ਼ੂ 15,000 ਰੁਪਏ ਦਾ ਜੀ।
ਠੀਕ ਹੈ ਨਾ। ਦੇਖੋ ਬੱਚਾ ਤੁਸੀਂ ਦੇਖਿਆ ਹੋਊਗਾ, ਇਹ ਗੋਗਲ ਆਈਜ਼ ਓਨਲੀ, ਇਹਨੂੰ ਕੀ ਹੈ, ਇਹ ਗੋਗਲ ਆਈਜ਼ ਬੱਚਾ ਹੈ। ਇਹਦੇ ਕੰਨਾਂ ਤੇ ਮਾਰਕਿੰਗ ਹੈ ਕਿ ਟੇਲ ਤੇ ਮਾਰਕਿੰਗ ਹੈ?
ਹਾਂਜੀ,
ਤੁਸੀਂ ਇੱਕ ਬੱਚਾ ਘੁਮਾ ਕੇ ਦਿਖਾ ਦਿਓ ਭਾਜੀ, ਦੇਖ ਹੀ ਸਕਦੇ ਹੋ।
ਲਓ ਭਾਜੀ,
ਬਾਕੀ ਹਸਕੀ ਦੇ ਬੱਚੇ ਦਾ ਭਾਜੀ ਪ੍ਰਾਈਸ ਮੇਲ ਫੀਮੇਲ ਦਾ?
ਹਸਕੀ 25,000 ਰੁਪਏ, ਟੌਪ ਕੁਆਲਿਟੀ, ਬਲੂ ਆਈਜ਼।
ਫੀਮੇਲ ਦਾ? ਠੀਕ ਹੈ, ਮੇਲ ਫੀਮੇਲ ਦਾ?
ਮੇਲ ਹੈ ਜੀ, ਮੇਲ, ਫੀਮੇਲ 15 ਦੀ।
ਮੇਲ, ਠੀਕ ਹੈ। ਤੇ ਗੋਲਡ ਅੱਜ ਬੀਗਲ ਦੀ ਗੱਲ ਕਰੀਏ,
ਠੀਕ ਹੈ, 10,000 ਦਾ ਮੇਲ ਜੀ।
ਮੈਂ ਘੁਮਾ ਕੇ ਦਿਖਾ ਦਿਓ ਭਾਜੀ।
ਫਾਈਬਰ ਬੱਚੇ ਹੋਣੀ ਇੱਥੇ
ਭਾਜੀ, ਲੈਮਨ ਕਲਰ ਦਾ ਬੱਚਾ ਹੈ, 10,000 ਰੁਪਏ ਦਾ। ਤੇ ਟਰਾਈ ਬੱਚਾ ਕਿਹੜੇ ਕਿਹੜੇ ਰੱਬ ਹਿਸਾਬ ਦਾ?
ਟਰਾਈ 12,000।
12,000 ਦਾ। ਤੇ ਆ ਭਾਜੀ ਮੇਲ ਹੈ ਫੀਮੇਲ ਹੈ ਜੀ?
ਇਹ ਆਪਣੀ ਟੋਏ ਪੋਮ ਜੀ, ਇਹ ਫੀਮੇਲ ਭਾਈ 14,000 ਰੁਪਏ।
ਫੀਮੇਲ। ਕੀ ਪ੍ਰਾਈਸ ਭਾਜੀ? 14,000 ਰੁਪਏ। ਬਾਕੀ ਤੁਹਾਨੂੰ ਦੱਸ ਦਿੱਤਾ ਬਾਈ ਜੀ ਉਹਨਾਂ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ।
25,000 ਜੀ। ਹਾਂਜੀ,
ਵਿੱਕੀ ਭਾਜੀ, ਆਪਣਾ ਕੰਟੈਕਟ ਨੰਬਰ ਬੋਲ ਦਿਓ।
9877099331।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਜੀ ਉਹਨਾਂ ਦਾ ਨੰਬਰ ਚੱਲਦਾ ਰਹੂਗਾ। ਬਾਈ ਜੀ ਉਹਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਗਰੁੱਪ ਇਹਨਾਂ ਦਾ ਗੈਂਗ ਹੈ ਜੀ, ਠੀਕ ਹੈ ਨਾ।
ਸਾਡਾ ਲਿਖੋ ਜੀ, ਵੀਰੋ ਥੋੜਾ ਬਾਬਾ
ਬਾਕੀ ਆਪਣਾ ਨੰਬਰ ਵੀ ਦੱਸ ਦਿਓ ਭਾਜੀ।
98157 48858।
49 70 296। ਮੇਰਾ ਲਿਖੋ ਜੀ, 98149 70296।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਜੀ ਮੈਂ ਨਾ ਬਾਕੀ ਬਾਈ ਜੀ ਉਹਨਾਂ ਨੇ ਕੰਟੈਕਟ ਨੰਬਰ ਦੋ ਤਿੰਨ ਜਣੇ ਦੇ ਦੱਸ ਹੀ ਦਿੱਤੇ ਨੇਗੇ, ਠੀਕ ਹੈ।
ਸਾਰੇ ਲਾ ਦੇਣੇ ਆ ਜੀ,
ਸਾਰੇ ਹੀ ਲਗਾ ਦਾਂਗੇ, ਕੋਈ ਚੱਕਰ ਨਹੀਂਗਾ। ਇੱਥੇ ਕਿਹੜਾ ਆਪਾਂ ਨੂੰ ਕੋਈ ਬਿੱਲ ਆਉਂਦਾ ਜੀ, ਠੀਕ ਹੈ। ਵਿੱਕੀ ਭਾਜੀ, ਓਕੇ ਓਕੇ।
ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਭਾਜੀ, ਓਕੇ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ ਸਰ।
ਪਹੁੰਚ ਗਏ Dog Show ਤੇ? ਬਾਈ ਜੀ ਦੇਖੋ, ਇੱਕ ਯੂਨੀਕ ਜੀ ਕੁਆਲਿਟੀ ਦੇ ਵਿੱਚ ਯੂਨੀਕ ਜੀ ਚੀਜ਼ ਦਿਖਾਵਾਂ ਤੁਹਾਨੂੰ।
ਹਾਂਜੀ ਸਰ।
ਦੇਖੋ, ਇਹਨੂੰ ਕਹਿੰਦੇ ਨੇ ਬੈਲਜੀਅਮ ਸ਼ੈਪਰਡ, ਠੀਕ ਹੈ? ਬੈਲਜੀਅਮ ਮੈਨੋਨੋਜ਼ ਵੀ ਕਹਿੰਦੇ ਨੇ ਇਹਨੂੰ। ਬਾਈ ਜੀ, ਬੱਚਾ ਘੁਮਾ ਕੇ ਦਿਖਾ ਦਿਓ। ਇਹ ਬਰੀਡ ਨਾ ਬਹੁਤ ਹੀ ਘੱਟ ਤੇ ਬਹੁਤ ਹੀ ਰੇਅਰ ਹੈ, ਠੀਕ ਹੈ? ਬਾਈ ਲਵੇ ਬੱਚੇ ਲੈਵਲ ਪਏ ਨੇਗੇ, ਆ ਦੇਖ ਹੀ ਸਕਦੇ ਹੋ, ਠੀਕ ਹੈ ਨਾ? ਬੱਚੇ ਤਾਂ ਕਾਫੀ ਸੀ ਬਾਈ ਲਵੇ, ਬਾਈ ਸੇਲ ਹੋ ਗਏ ਬੱਚੇ ਬਾਈ ਦੇ। ਬਾਈ ਜੀ, ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਹੁੰਦਾ ਜੀ?
ਮੇਲ ਦਾ ਜੀ 35,000, ਫੀਮੇਲ ਦਾ 30,000 ਜੀ।
ਠੀਕ ਹੈ। ਇਹ ਨਾਨ ਕੇਸੀ ਜਾਂ ਕੇਸੀ ਹੁੰਦੇ ਨੇ?
ਕੇਸੀਆਈ ਹੈ ਜੀ, paper hand to hand ਦੇਵਾਂ ਜੀ।
KC, ਪੇਪਰ ਹੈਂਡ ਟੂ ਹੈਂਡ, ਠੀਕ ਹੈ ਨਾ?
ਹਾਂਜੀ।
ਤੇ ਬਾਕੀ ਬਾਈ ਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣੇ ਕੋਲ ਆਲ ਬਰੀਡ ਹੈ ਜੀ।
ਆਲ ਬਰੀਡ ਦੇ ਵਿੱਚ ਕੰਮ ਹੈ, ਠੀਕ ਹੈ।
ਹਾਂਜੀ ਸਰ।
ਤੇ ਬਾਈ ਜੀ, ਇੱਕ ਦੱਸ ਦਿਓ, ਆਪਣੀ ਆਲ ਓਵਰ ਡਿਲੀਵਰੀ ਕਰਵਾ ਦਿੰਦੇ ਹੋ?
ਹਾਂਜੀ ਸਰ, ਕਰਵਾ ਦਿੰਦੇ
ਠੀਕ ਹੈ ਨਾ? ਤੇ ਇੱਕ ਫਿਲਹਾਲ ਪੁੱਛਾਂ ਮੈਂ, Golden Retriever ਜਰਮਨ ਦਾ ਕੀ ਰੇਟ ਚੱਲ ਰਿਹਾ ਬਾਈ ਜੀ?
ਜੀ। ਜਰਮਨ ਦਾ ਜੀ ਜੈ ਜੀ ਕੁਆਲਿਟੀ ਹੈ ਬੱਚੇ ਦੀ, ਉਹ ਰੇਟ ਹੈ ਜੀ।
ਠੀਕ ਹੈ।
ਹਾਂਜੀ।
ਬੀਗਲ ਦਾ ਵੀ ਉਹੋ ਜਿਹਾ ਹੀ?
ਹਾਂਜੀ ਸਰ, ਸਾਰੀ ਬਰੀਡ ਦਾ ਹੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਜੈ ਜੀ ਕੁਆਲਿਟੀ ਹੈ ਬੱਚੇ ਦੀ, ਉਹੀ ਰੇਟ ਹੈ ਜੀ।
ਤੇ ਹੁਣ ਫਿਲਹਾਲ ਬਾਈ ਲਵੇ ਸਟਾਕ ਬੈਲਜੀਅਮ ਸ਼ੈਪਰਡ ਦਾ ਰਹਿ ਗਿਆ ਸੀਗਾ, ਠੀਕ ਹੈ?
ਹਾਂਜੀ।
ਬੈਲਜੀਅਮ ਮੈਨੋਨੋਸ ਵੀ ਕਹਿੰਦੇ ਨੇ, ਬੈਲਜੀਅਮ ਸ਼ੈਪਰਡ ਵੀ ਕਹਿੰਦੇ ਨੇ। ਬਾਕੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਵੀਰੇ।
ਹਾਂਜੀ। 9855099234।
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਓਵਰ ਇੰਡੀਆ ਡਿਲੀਵਰੀ ਆ, ਆਲ ਬਰੀਡ ਦੇ ਵਿੱਚ ਕੰਮ ਹੈ। ਓਕੇ ਬਾਈ ਜੀ।
ਓਕੇ ਬਾਈ ਜੀ।
मेरा ये चैनल सब्सक्राइब करें और मेरे हर अपडेट आपको मिले इसके लिए बेल आइकन जरूर दबाइएगा। आप सभी को मेरी ढेर सारी शुभकामनाएं।